ਮੌਜੂਦਾ ਸਰਕਾਰ ਹੈ, ਮੌਜੂਦਾ ਐਮਐਲਏ ਹੈਗੇ ਨੇ ਕੰਮ ਕਰਨ ਲਈ, ਤੁਹਾਨੂੰ ਕੀ ਲੋੜ ਪਏਗੀ ਪਿੰਡਾਂ ਦੇ ਵਿੱਚ ਕੰਮ ਕਰਨ ਦੀ?
ਦੇਖੋ, ਕਹਿੰਦੇ ਆ ਵੀ ਖਰੜ ਨੂੰ ਤਾਂ ਨੰਬਰ ਇੱਕ ਬਣ ਸਕਦਾ ਸੀ, ਖਰੜ ਕੋਲ ਤਾਂ ਪੈਸਾ ਵਾਧੂ ਪਿਆ। ਚਲੋ ਨਵੇਂ ਗਰਾਊਂਡ ਕੋਲ ਪੈਸਾ ਨਹੀਂ, ਖਰੜ ਕੋਲ ਤਾਂ ਪਿਆ, ਪਰ ਖਰੜ ਦਾ ਹੀ ਹਾਲ ਦੇਖ ਲਓ ਕੀ ਹੋਇਆ।
ਸਰ ਮੈਡਮ ਹਵਾਲਾ ਦੇ ਦਿੰਦੇ ਨੇ ਵੀ ਬਰਸਾਤਾਂ ਚੱਲਦੀਆਂ, ਵੀ ਬਰਸਾਤਾਂ ਦਾ ਸੀਜ਼ਨ ਵੀ
ਬਰਸਾਤਾਂ ਦਾ ਜੀ ਇਹ ਚੌਥੀ ਆ ਗਈ ਆ ਗਈ ਸਾਲ ਇੱਕ ਰਹਿ ਗਿਆ ਜੀ ਹੁਣ, ਫਿਰ ਫਿਰ ਬਰਸਾਤ ਅਗਲੀ ਵੀ ਲੰਘ ਜਾਣੀ। ਸੋ ਸੋ ਅਸੀਂ ਅੱਜ ਆ ਪੰਜ ਛੇ ਟਿੱਪਰ ਜਿਹੜੇ ਬੈਟ ਮਿਕਸ ਦੇ, ਰੋਡ ਰੂਲਰ, ਜੇਸੀਬੀ, ਟਰੈਕਟਰ, ਇਹ ਸਾਰਾ ਲੈ ਕੇ ਆਏ ਆ ਤਾਂ ਕਿ ਜਿਹੜਾ ਇਹ ਪੈਚ ਵਰਕ ਹੈ, ਕੁਝ ਨਾ ਕੁਝ ਜਿੱਥੇ ਜ਼ਿਆਦਾ ਖੱਡੇ ਨੇ ਉਹ ਅਸੀਂ ਜਿਹੜੇ ਆਪਣਾ ਭਰ ਸਕੀਏ, ਤਾਂ ਕਿ ਲੋਕਾਂ ਨੂੰ ਕੁਝ ਨਾ ਕੁਝ ਸਹੂਲਤ ਹੈ ਜਿਹੜੀ ਇਹ ਮਿਲ ਜਾਵੇ। ਨਹੀਂ ਤਾਂ ਇੰਨਾ ਬੁਰਾ ਹਾਲ ਹੈ ਵੀ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਲ ਹੋ ਗਿਆ।
ਆਪਣੇ ਪਿੰਡ ਵਾਲਾ ਰੋਡ ਮੁੜਦੇ ਆ ਤਾਂ ਮਨ 'ਚ ਇਹੋ ਜਿਹੇ ਖਿਆਲ ਆਉਣੇ ਆ ਵੀ ਯਾਰ ਕਿੱਥੇ ਫਸ ਗਏ। ਕਰੋੜਾਂ ਰੁਪਏ ਦੀ ਜ਼ਮੀਨ ਹੈ ਜੀ, ਪੰਜ ਪੰਜ ਸੱਤ ਸੱਤ ਕਰੋੜ ਦਾ ਕਿੱਲਾ ਏ, ਪਰ ਲੋਕਾਂ ਨੂੰ ਦੱਸਣ ਲੱਗਿਆਂ ਨੂੰ ਸ਼ਰਮ ਆਉਂਦੀ ਹੈ, ਲੋਕਾਂ ਨੂੰ ਕਿਸੇ ਨੂੰ ਲਿਆਉਣ ਲੱਗਿਆਂ ਨੂੰ ਸ਼ਰਮ ਆਉਂਦੀ ਹੈ।
ਖਰੜ ਦੇ ਵਿੱਚ ਸਾਡੀ ਬਦਕਿਸਮਤੀ ਕੀ ਹੈ ਵੀ ਜਿੱਥੇ ਤਿੰਨ ਚਾਰ ਸੌ ਕਰੋੜ ਰੁਪਇਆ ਪਿਆ ਹੋਵੇ ਤੇ ਲੋਕ ਅੱਜ ਤਰਸ ਰਹੇ ਨੇ ਹਰੇਕ ਸਹੂਲਤ ਨੂੰ।
ਅਸੀਂ ਦੁਖੀ ਬਹੁਤ ਹਾਂ ਸੜਕਾਂ ਤੇ, ਪਰ ਇਹਨਾਂ ਦੇ ਕੋਲ ਅਸੀਂ ਇੱਕ ਵਾਰੀ ਗਏ ਇਕੱਠੇ ਹੋ ਗਏ, ਅਸੀਂ ਪਰਸੋਂ ਗਏ ਜੀ ਇਕੱਠੇ ਹੋ ਗਏ, ਤੇ ਅੱਜ ਦੇਖੋ ਕਿਵੇਂ ਟਿੱਪਰ ਲੈ ਕੇ ਆ ਗਏ, ਜੇਸੀਬੀਆਂ ਲੈ ਕੇ ਆ ਗਏ, ਸਾਡੇ ਹਲਕੇ ਦਾ ਸੁਧਾਰ ਕਰਨ ਆ ਗਏ।
ਖੋ ਕੱਲ ਸਾਡੇ ਕੋਲ ਇਕੱਠੇ ਹੋ ਕੇ ਲੋਕ ਆਏ ਸੀ, ਉਹ ਕਹਿੰਦੇ ਵੀ ਸਾਡੀ ਕੋਈ ਸੁਣਾਈ ਨਹੀਂ ਹੋ ਰਹੀ ਤੇ ਬੁਰਾ ਹਾਲ ਹੈ ਸਾਡੇ ਸੜਕਾਂ ਦਾ। ਸੋ ਇਹਨਾਂ
ਜੀ ਮੈਂ ਵੋਟਾਂ ਪਾਈਆਂ, ਮੇਰੇ ਪਰਿਵਾਰ ਨੇ ਪਾਈਆਂ, ਝਾੜੂ ਨੂੰ ਵੋਟ ਪਾਈ ਹੈ, ਪਰ ਹੁਣ ਆ ਕੇ ਦੇਖਣ ਇੱਥੇ ਆਈ ਉਸੀ ਨੂੰ ਵੋਟ ਪਾਣੀ ਜਿਹੜਾ ਸਾਡੇ ਪਿੰਡ ਦੇ ਨਾਲ ਖੜੂ।
ਬਦਲਾਅ ਨੂੰ ਵੋਟਾਂ ਪਾਈ ਸੀਗੀਆਂ ਵੀ ਕਿਤੇ ਨਾ ਕਿਤੇ ਚੇਂਜ ਹੋ।
ਉਹਨਾਂ ਨੇ ਬੇੜਾ ਬਿਠਾ ਦਿੱਤਾ ਸਮਕਾ ਹੋਰ ਜ਼ਿਆਦਾ, ਪੂਰੇ ਪਿੰਡ ਦਾ ਸਾਡਾ ਏਰੀਆ ਦਾ ਸਾਰਾ ਭੱਠਾ ਉਠਾ ਲਿਆ ਪਿਆ।
ਮੀਂਹ ਪੈਂਦੇ ਦੇ ਵਿੱਚ ਇਹ ਲੋਕ ਦੇਖੋ, ਅਸੀਂ ਵੀ ਅਸੀਂ ਵੀ ਆਏ ਆ, ਇਹ ਸਾਡੇ ਪਰਸੋਂ ਆਏ ਸੀ ਸਾਡੇ ਕੋਲ।
ਹਾਂਜੀ।
ਤੇ ਅਸੀਂ ਕਿਹਾ ਵੀ ਠੀਕ ਹੈ, ਕੱਲ ਅਸੀਂ ਸਾਰਾ ਅਰੇਂਜ ਕੀਤਾ ਤੇ ਅਸੀਂ ਅੱਜ ਆ ਗਏ। ਹੋਰ ਪਿੰਡਾਂ ਦੇ ਵੀ ਲੋਕ ਆਏ ਨੇ, ਅਸੀਂ ਉੱਥੇ ਵੀ ਜਿੱਥੇ ਹੋ ਸਕਿਆ ਜਿੰਨੀ ਕੁ ਮੁਸ਼ਕਲ ਹੱਲ ਕਰ ਸਕਦੇ ਹੋ ਅਸੀਂ ਜ਼ਰੂਰ ਕਰਾਂਗੇ।
ਅਕਸਰ ਲੋਕ
ਅਸੀਂ ਚੰਡੀਗੜ੍ਹ ਦੇ ਇੰਨੇ ਨੇੜੇ ਏ, ਪਰ ਸਾਡੀ ਹਾਲਤ ਇਹੀ ਜੀ ਹੈ ਵੀ ਜਿਵੇਂ ਅਸੀਂ ਕਿਤੇ ਬਾਰਡਰ ਏਰੀਆ 'ਚ ਰਹਿੰਦੇ
ਸਾਨੂੰ ਦੋ ਕਿਲੋਮੀਟਰ ਅੱਧੇ
ਬਾਕੀ ਵੀ ਹਲਕੇ 'ਚ ਜਿੱਥੇ ਜਿੱਥੇ ਹੋਰ ਲੋਕਾਂ ਨੇ ਸਾਨੂੰ ਅਪਰੋਚ ਕੀਤੀ, ਆਉਣ ਵਾਲੇ ਦਿਨਾਂ 'ਚ ਅਸੀਂ ਉੱਥੇ ਵੀ ਜਿਹੜੇ ਖੱਡੇ ਆ ਉਹ ਜ਼ਰੂਰ ਭਰਾਵਾਂਗੇ।
ਪਿੰਡਾਂ ਦੇ ਵਿੱਚ
ਇੱਕ ਦਿਨ ਬੰਦਾ ਬਿਮਾਰ ਹੋ ਗਿਆ ਸਾਡੇ ਪਿੰਡ ਦਾ, ਉਹਨੂੰ ਅਸੀਂ ਅੱਧੇ ਪੌਣੇ ਘੰਟੇ ਵਿੱਚ ਹਸਪੀਟਲ ਪਹੁੰਚਾਇਆ।
ਹਾਂਜੀ, ਅੱਧੇ ਪੌਣੇ ਘੰਟੇ?
ਹਾਂ, ਇੰਨੀ ਔਖੀ ਹੈ, ਜਿਹੜਾ ਪੰਜ ਸੱਤ ਮਿੰਟ ਦਾ ਰਸਤਾ ਸਾਨੂੰ ਅੱਧੇ ਪੌਣੇ ਘੰਟੇ ਵਿੱਚ ਪਹੁੰਚਾਉਣਾ ਪਿਆ।
ਜੈਂਤੀ ਮਾਜਰੇ ਦੀ ਗੱਲ ਕਰੀਏ, ਜੈਂਤੀ ਮਾਜਰੇ ਵਿੱਚ ਪੁਲ ਵੀ ਟੁੱਟਿਆ ਹੋਇਆ, ਕਿਤੇ ਨਾ ਕਿਤੇ ਮੈਡਮ ਹੋਣੀ ਉੱਥੇ ਕੱਲ ਤੇਰਾਂ ਕਰੋੜ ਛਿਆਲੀ ਲੱਖ ਦੀ ਕਹਿੰਦੇ ਗ੍ਰਾਂਟ ਵੀ ਪਾਸ ਕਰਕੇ ਆਏ ਨੇ ਵੀ ਜਲਦੀ ਤਿੰਨ ਜਿਹੜੇ ਪੁਲ ਨੇ ਬਣਾਏ ਜਾਣਗੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਜੇ ਉਹ ਵਾਕਈ ਪਾਸ ਹੋਏ ਨੇ ਪੈਸੇ, ਕੋਈ ਉਹਨਾਂ ਦਾ ਕਾਗਜ਼ ਪੱਤਰ ਵੀ ਹੋਊਗਾ, ਮੈਂ ਕਹਿੰਦਾ ਉਹ ਲੋਕਾਂ ਨੂੰ ਜ਼ਰੂਰ ਦਿੱਤਾ ਜਾਵੇ।
ਹਾਂਜੀ,
ਪਰ
ਮੈਂ ਇਹਨੂੰ ਮਤਲਬ ਕਿ ਪੰਜਾਬ ਦੇ ਨਕਸ਼ੇ, ਪੰਜਾਬ ਦੇ ਉੱਪਰ ਨੰਬਰ ਇੱਕ ਹਲਕਾ ਬਣਾਉਂਗੀ ਖਰੜ ਦੇ ਜਿਹੜਾ ਹਲਕਾ ਹੋਊਗਾ ਇਹਨੂੰ।
ਤੁਸੀਂ ਇਹ ਦੇਖ ਲਓ ਜੀ, ਵੀ ਨੰਬਰ ਵਨ ਗਿਆ। ਬੀਬਾ ਜੀ ਨੇ ਤਾਂ ਕਿਹਾ ਸੀ ਵੀ ਨਵੇਂ ਗਰਾਊਂਡ ਦੇ ਵਿੱਚ ਟੂਰਿਸਟ ਪਲੇਸ ਬਣਾਵਾਂਗੇ, ਉੱਥੇ ਹਾਲ ਤਾਂ ਦੇਖੋ ਜਾ ਕੇ ਕੀ ਆ ਜੀ।
ਕਿੰਨਾ ਕੁ ਵਿਕਾਸ ਹੋਇਆ ਜੀ ਖਰੜ ਹਲਕੇ ਲਈ?
ਕੋਈ ਵਿਕਾਸ ਨਹੀਂ ਹੋਇਆ ਬਾਈ ਜੀ, ਤੁਹਾਡੇ ਸਾਹਮਣੇ ਹੀ ਹੈ, ਤੁਹਾਡੇ ਤਰਾਸਦੀ ਹੈ। ਆ ਸ਼ਹਿਰ ਦੇ ਨਾਲ ਲੱਗਦਾ ਪਿੰਡ ਦਾ ਤੁਸੀਂ ਹਾਲ ਹੀ ਦੇਖ ਲਓ। ਇੱਥੇ ਆਉਣਾ ਹੋਵੇ ਕਿਸੇ ਰਿਸ਼ਤੇਦਾਰ ਨੇ ਆਵੇ, ਰਿਸ਼ਤੇਦਾਰ ਤੱਕ ਨਹੀਂ ਆਉਂਦਾ ਜੀ ਇੱਥੇ ਇੰਨਾ।
ਦੀਆਂ ਚੰਦੋ ਗੋਬਿੰਦਗੜ੍ਹ ਦੀ ਤਸਵੀਰਾਂ ਦਿਖਾ ਰਹੇ ਆ। ਜੇਸੀਬੀ ਲੱਗੀ ਹੋਈ ਹੈ, ਕਿਤੇ ਨਾ ਕਿਤੇ ਗਟਕਾ ਪਾ ਕੇ ਪੰਜ ਸੱਤ ਜ- ਜਿਹੜੇ ਡਿੱਪਰ ਨੇ ਇੱਥੇ ਮੰਗਵਾਏ ਗਏ ਨੇ ਗਿੱਲ ਸਾਹਿਬ ਵੱਲੋਂ। ਕਿਤੇ ਨਾ ਕਿਤੇ ਸਮਾਜ ਸੇਵਾ ਦਾ ਕੰਮ ਕਰ ਰਹੇ ਨੇ, ਜੋ ਕੰਮ ਹਲਕੇ ਦੇ ਐਮਐਲਏ ਨੂੰ ਅਨਮੋਲ ਗਗਨ ਮਾਨ ਉਹਨਾਂ ਨੂੰ ਕਰਨੇ ਚਾਹੀਦੇ ਨੇ, ਪਰ ਕਿਤੇ ਨਾ ਕਿਤੇ ਅ, ਸਮਾਜ ਸੇਵੀ ਹੁਣ ਅੱਗੇ ਆ ਰਹੇ ਨੇ। ਹਾਲਾਂਕਿ ਇਹ ਭਾਜਪਾ ਦੇ ਵਿੱਚ ਜੁਆਇਨ ਕੀਤੀ ਹੈ ਅ, ਕੁਝ ਹੀ ਦਿਨ ਪਹਿਲਾਂ। ਸੋ ਹਲ ਇਹਨਾਂ ਨੇ ਆਪਣਾ ਫਰਜ਼ ਸਮਝਿਆ, ਪਿੰਡ ਨਿਵਾਸੀ ਇਕੱਠੇ ਹੋ ਕੇ ਗਿੱਲ ਸਾਹਿਬ ਕੋਲ ਗਏ ਸੀਗੇ ਤੇ ਇਹਨਾਂ ਨੇ ਦੱਸਿਆ ਵੀ ਸਾਡੀ ਢਾਈ ਤਿੰਨ ਕਿਲੋਮੀਟਰ ਦੀ ਸੜਕ ਹੈ, ਬਹੁਤ ਜ਼ਿਆਦਾ ਖਸਤਾ ਹਾਲਤ ਹੈ, ਵੀ ਥੋੜ੍ਹਾ ਦੇਖਿਆ ਜਾਵੇ। ਅੱਜ ਹੀ ਦੋ ਦਿਨਾਂ ਬਾਅਦ ਹੀ ਐਕਸ਼ਨ ਦਾ ਰਿਐਕਸ਼ਨ ਕੀਤਾ ਗਿੱਲ ਸਾਹਿਬ ਨੇ, ਕਿਤੇ ਨਾ ਕਿਤੇ ਪੂਰੀ ਟੀਮ ਨਾਲ, ਮਤਲਬ ਕਿ ਪੂਰੇ ਪ੍ਰਬੰਧਾਂ ਨਾਲ। ਦੇਖ ਸਕਦੇ ਹੋ ਤਸਵੀਰਾਂ ਦਿਖਾਈ ਜਾਣ ਵੀ ਗਿੱਲ ਸਾਹਿਬ
ਜੀ, ਜਿਸ ਦਿਨ ਵੋਟ ਮੰਗਣ ਆਈ ਜੀ, ਮੈਂ ਕੱਖ ਵੱਢਦਾ ਥਾ, ਕੱਖ ਵੱਢਦਾ ਕੋਲ ਗਈ ਥੀ ਜੀ ਉੱਥੇ। ਮੈਂ ਆ ਕਰੂੰਗੀ, ਆ ਕਰੂੰਗੀ, ਮੈਂ ਕਿਸਾਨਾਂ ਦਾ ਇਹ ਫਾਇਦਾ ਕਰੂੰਗੀ। ਸਿਰਫ ਜੀ ਪਿੰਡ ਵਿੱਚ ਦੋ ਵਾਰ ਆਈ ਹੈ, ਉਹ ਵੀ ਵੋਟਾਂ ਨੂੰ ਜੀ।
ਵੋਟਾਂ ਤੋਂ ਬਾਅਦ ਨਹੀਂ ਆਏ?
ਨਹੀਂ ਆਏ ਜੀ।
ਖਰੜ ਹਲਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਕਿਤੇ ਨਾ ਕਿਤੇ ਖਰੜ ਹਲਕੇ ਦੇ ਵਿੱਚ ਸੜਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ, ਲੋਕਾਂ ਨੂੰ ਤੁਰਨਾ ਔਖਾ ਹੋਇਆ, ਗੱਡੀਆਂ ਟੁੱਟਦੀਆਂ ਨੇ, ਮੋਟਰਸਾਈਕਲ ਭੱਜਦੇ ਨੇ, ਪਰ ਮੌਜੂਦਾ ਵਿਧਾਇਕ ਨੇ ਪਰ ਲੋਕਾਂ ਦੇ ਵਿੱਚ ਜਾਂਦੇ ਨੇ, ਗ੍ਰਾਂਟਾਂ ਵੰਡਦੇ ਨੇ, ਪਰ ਕਿਤੇ ਨਾ ਕਿਤੇ ਕੰਮ ਗਰਾਊਂਡ ਲੈਵਲ ਤੇ ਨਜ਼ਰ ਨਹੀਂ ਆ ਰਹੇ। ਤਾਂ ਉਸ ਨੂੰ ਲੈ ਕੇ ਤਸਵੀਰਾਂ ਦਿਖਾ ਰਹੇ ਹਾਂ। ਮੇਰੇ ਪਿੱਛੇ ਦੇਖ ਸਕਦੇ ਹੋ ਚਾਰ ਤੋਂ ਪੰਜ ਜਿਹੜੇ ਟਰੱਕ ਨੇ ਪੂਰੇ ਅ, ਗਟਕੇ ਦੇ ਨਾਲ ਭਰੇ ਹੋਏ ਅੱਜ ਰੋਡ ਦੇ ਉੱਪਰ ਪਾਏ ਜਾਂਦੇ। ਤਸਵੀਰਾਂ ਨੇ ਪਿੰਡ ਚੰਦੋ ਗੋਬਿੰਦਗੜ੍ਹ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਭਾਜਪਾ ਦੇ ਜੋ ਰਾਣਾ ਰਣਜੀਤ ਸਿੰਘ ਗਿੱਲ ਹੋਣੀ ਵਿਸ਼ੇਸ਼ ਤੌਰ ਤੇ ਇਹ ਜਿਹੜਾ ਸਮਾਜ ਸੇਵਾ ਦਾ ਕੰਮ ਹੈ ਅੱਜ ਇੱਥੇ ਕਰਵਾ ਰਹੇ ਨੇ। ਗਿੱਲ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਗਿੱਲ ਸਾਹਿਬ, ਰੋਡ ਦਾ ਕੰਮ ਕਰਵਾ ਰਹੇ ਹੋ, ਅ, ਮਤਲਬ ਕਿ ਜੇ ਗਟਕਾ ਪਾ ਰਹੇ ਹੋ, ਜੇ ਗੱਲ ਕਰ ਮੌਜੂਦਾ ਸਰਕਾਰ ਹੈ, ਮੌਜੂਦਾ ਐਮਐਲਏ ਹੈਗੇ ਨੇ ਕੰਮ ਕਰਨ ਲਈ, ਤੁਹਾਨੂੰ ਕੀ ਲੋੜ ਪਏਗੀ ਪਿੰਡਾਂ ਦੇ ਵਿੱਚ ਕੰਮ ਕਰਨ ਦੀ?
ਦੇਖੋ, ਲੋਕਾਂ ਦਾ ਤੁਸੀਂ ਹਾਲ ਦੇਖੋ, ਸੜਕਾਂ ਦਾ ਹਾਲ ਦੇਖੋ। ਕੱਲ ਸਾਡੇ ਕੋਲ ਇਕੱਠੇ ਹੋ ਕੇ ਲੋਕ ਆਏ ਸੀ, ਉਹ ਕਹਿੰਦੇ ਵੀ ਸਾਡੀ ਕੋਈ ਸੁਣਾਈ ਨਹੀਂ ਹੋ ਰਹੀ ਤੇ ਬੁਰਾ ਹਾਲ ਹੈ ਸਾਡੇ ਸੜਕਾਂ ਦਾ। ਸੋ ਇਹਨਾਂ ਨੇ ਅ, ਸਾਨੂੰ ਕਿਹਾ ਵੀ ਤੁਸੀਂ ਜ਼ਰੂਰ ਕੋਈ ਨਾ ਕੋਈ ਸਾਡੇ ਜਿਹੜੇ ਖੱਡੇ ਆ ਉਹ ਭਰਾ ਦਿਓ, ਜਿੱਥੇ ਅ, ਲੋਕ ਡਿੱਗ ਰਹੇ ਨੇ, ਬੱਚੇ ਸਕੂਲ ਨੂੰ ਜਾਂਦੇ ਡਿੱਗ ਰਹੇ ਨੇ, ਗੱਡੀਆਂ ਪਲਟ ਰਹੀਆਂ ਨੇ। ਸੋ ਅਸੀਂ ਅੱਜ ਆ ਪੰਜ ਛੇ ਟਿੱਪਰ ਜਿਹੜੇ ਬੈਟ ਮਿਕਸ ਦੇ, ਰੋਡ ਰੂਲਰ, ਜੇਸੀਬੀ, ਟਰੈਕਟਰ, ਇਹ ਸਾਰਾ ਲੈ ਕੇ ਆਏ ਆ ਤਾਂ ਕਿ ਜਿਹੜਾ ਇਹ ਪੈਚ ਵਰਕ ਹੈ, ਕੁਛ ਨਾ ਕੁਛ ਜਿੱਥੇ ਜ਼ਿਆਦਾ ਖੱਡੇ ਨੇ ਉਹ ਅਸੀਂ ਜਿਹੜੇ ਆਪਣਾ ਭਰ ਸਕੀਏ, ਤਾਂ ਕਿ ਲੋਕਾਂ ਨੂੰ ਕੁਛ ਨਾ ਕੁਛ ਸਹੂਲਤ ਹੈ ਜਿਹੜੀ ਇਹ ਮਿਲ ਜਵੇ। ਨਹੀਂ ਤਾਂ ਇੰਨਾ ਬੁਰਾ ਹਾਲ ਹੈ ਵੀ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਲ ਹੋ ਗਿਆ। ਅੱਜ ਸਾਡੀ ਬਦਕਿਸਮਤੀ ਹੈ ਵੀ ਸਾਡਾ ਖਰੜ ਸ਼ਹਿਰ ਜਿਹੜਾ ਦੁਨੀਆ ਦੇ ਨਕਸ਼ੇ ਤੇ ਹੈ, ਅੱਜ ਇੰਨਾ ਕੁ ਟਰੋਲ ਹੋ ਰਿਹਾ ਹੈ, ਪੰਜਾਬ ਦੇ ਵਿੱਚ ਇੰਨਾ ਕੁ ਟਰੋਲ ਹੋ ਰਿਹਾ ਹੈ ਵੀ ਆਪਣੇ ਆਪ ਨੂੰ ਸਾਨੂੰ ਜਿਹੜੀ ਸ਼ਰਮ ਮਹਿਸੂਸ ਹੁੰਦੀ ਹੈ। ਮੈਂ ਬੇਨਤੀ ਕਰਦਾ ਸਾਡੇ ਜੋ ਅ, ਬੀਬਾ ਅਨਮੋਲ ਗਗਨਮਾਨ ਨੇ, ਐਮਐਲਏ ਨੇ ਤੇ ਸਰਕਾਰ ਨੂੰ ਵੀ ਬਹੁਤ ਵੱਡੇ ਮੈਂਡੇਟ ਦੇ ਕੇ ਲੋਕਾਂ ਨੇ ਜਿਹੜਾ ਤੁਹਾਨੂੰ ਜਿਤਾਇਆ ਸੀ, ਤੁਸੀਂ ਕਿਰਪਾ ਕਰਕੇ ਆਓ, ਲੋਕਾਂ ਦੀ ਬਾਂਹ ਫੜੋ।
ਠੀਕ ਹੈ ਬਰਸਾਤ ਹੈ, ਪਰ ਟੈਂਪਰੇਰੀ ਜੋ ਹੋ ਸਕਦਾ ਤੁਸੀਂ ਇਹ ਉਹ ਸੋਲੂਸ਼ਨ ਕੱਢੋ। ਇਹ ਕੰਮ ਸਰਕਾਰਾਂ ਦੇ ਨੇ, ਪਰ ਅਸੀਂ ਲੋਕਾਂ ਦੇ ਦੇਖਦੇ ਹੋਏ, ਲੋਕਾਂ ਦੀਆਂ ਤਕਲੀਫਾਂ ਦੇਖਦੇ ਹੋਏ, ਦੇਖੋ ਕਿੰਨਾ ਸਾਰਾ ਕਈ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਆਏ ਨੇ, ਕਿਉਂਕਿ ਇਹ ਜੰਡਪੁਰ ਤੋਂ ਚੰਦੋ, ਚੰਦੋ ਤੋਂ ਅੱਗੇ ਤਿਊੜ ਨੂੰ ਰੋਡ ਜਾਂਦਾ। ਬਾਕੀ ਵੀ ਹਲਕੇ 'ਚ ਜਿੱਥੇ ਜਿੱਥੇ ਹੋਰ ਲੋਕਾਂ ਨੇ ਸਾਨੂੰ ਅਪਰੋਚ ਕੀਤੀ, ਆਉਣ ਵਾਲੇ ਦਿਨਾਂ 'ਚ ਅਸੀਂ ਉੱਥੇ ਵੀ ਜਿਹੜੇ ਖੱਡੇ ਆ ਉਹ ਜ਼ਰੂਰ ਭਰਾਵਾਂਗੇ।
ਪਿੰਡਾਂ ਦੇ ਵਿੱਚ ਜਾਓਗੇ, ਲੱਗਦਾ ਅੱਜ ਪੂਰੇ ਚੰਦੋ ਪਿੰਡ ਦਾ ਇਕੱਠ ਹੋਇਆ ਕਿ ਕਈ ਕਈ ਪਿੰਡਾਂ ਦਾ ਇਕੱਠ ਹੋਇਆ ਇਸ ਪਿੰਡ ਦੇ ਵਿੱਚ?
ਨਹੀਂ, ਕਈ ਪਿੰਡਾਂ ਦੇ, ਹੋਰ ਪਿੰਡਾਂ ਦੇ ਲੋਕ ਵੀ ਨੇ, ਕੋਈ ਸੜਕ ਅੱਗੇ ਤੱਕ ਜਾਂਦੀ, ਜੰਡਪੁਰ ਦੇ ਨੇ, ਅੱਗੇ ਤਿਊੜ ਨੂੰ ਜਾਂਦੀ ਹੈ, ਚੰਦੋਂ ਦੇ ਲੋਕ ਨੇ। ਸੋ ਇਹ ਹੈ ਵੀ ਲੋਕਾਂ ਦੀ ਬਹੁਤ ਵੱਡੀ ਸਮੱਸਿਆ, ਅੱਜ ਲੋਕਾਂ ਨੂੰ ਘਰੋਂ ਨਿਕਲਣਾ ਹੀ ਬਾਹਰ ਜਿਹੜਾ ਮੁਸ਼ਕਲ ਹੋ ਗਿਆ। ਸੋ ਅਸੀਂ ਤਾਂ ਫੇਰ ਬੇਨਤੀ ਇਹੀ ਕਰਦੇ ਹਾਂ ਵੀ ਤੁਸੀਂ ਇੱਧਰ ਧਿਆਨ ਕਰੋ, ਬਾਹਰ ਨਿਕਲੋ, ਲੋਕਾਂ 'ਚ ਆਓ। ਠੀਕ ਹੈ, ਜੋ ਵੇਲਾ ਲੰਘ ਗਿਆ ਲੰਘ ਗਿਆ, ਪਰ ਇਹ ਜੋ ਹੋਣਾ ਇਹਨੂੰ ਤਾਂ ਸੰਭਾਲੋ। ਲੋਕਾਂ ਨੇ ਇੰਨਾ ਮੰਡੇਟ ਦਿੱਤਾ ਹੈ, ਇੰਨਾ ਵੱਡੀ ਵੋਟਾਂ ਨਾਲ ਜਿਤਾਇਆ, ਤੇ ਲੋਕਾਂ ਦੀ ਤੁਸੀਂ ਬਾਂਹ ਜ਼ਰੂਰ ਫੜੋ ਆ ਕੇ।
ਜੈਂਤੀ ਮਾਜਰੇ ਦੀ ਗੱਲ ਕਰੀਏ, ਜੈਂਤੀ ਮਾਜਰੇ ਵਿੱਚ ਪੁਲ ਵੀ ਟੁੱਟਿਆ ਹੋਇਆ ਕਿਤੇ ਨਾ ਕਿਤੇ। ਮੈਡਮ ਹੋਣੀ ਉੱਥੇ ਕੱਲ੍ਹ ਤੇਰਾਂ ਕਰੋੜ ਛਿਆਲੀ ਲੱਖ ਦੀ ਕਹਿੰਦੇ ਗ੍ਰਾਂਟ ਤਿੰਨ ਜਿਹੜੇ ਪੁਲ ਨੇ ਬਣਾਏ ਜਾਣਗੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਜੇ ਉਹ ਵਾਕਈ ਪਾਸ ਹੋਏ ਨੇ ਪੈਸੇ, ਕੋਈ ਉਹਨਾਂ ਦਾ ਕਾਗਜ਼ ਪੱਤਰ ਵੀ ਹੋਊਗਾ, ਮੈਂ ਕਹਿੰਦਾ ਉਹ ਲੋਕਾਂ ਨੂੰ ਜ਼ਰੂਰ ਦਿੱਤਾ ਜਾਵੇ।
ਹਾਂਜੀ,
ਪਰ ਜੇ ਉਹ ਪਾਸ ਹੋਏ ਨੇ, ਮੈਂ ਐਪਰੀਸ਼ੀਏਟ ਕਰਦਾ, ਮੈਂ ਉਸ ਗੱਲ ਦੀ ਵਧਾਈ ਦਿੰਦਾ ਵੀ ਠੀਕ ਹੈ, ਜੇ ਤੁਸੀਂ ਇਹ ਕੰਮ ਕੀਤਾ ਉਹ ਵਧੀਆ ਗੱਲ ਹੈ।
ਹਾਂਜੀ,
ਪਰ ਇਹ ਨਾ ਹੋਵੇ ਵੀ ਕਿਤੇ ਉਹ ਵਾਅਦਿਆਂ 'ਚ ਨਾ ਨਿਕਲ ਜਾਵੇ, ਜਿਵੇਂ ਕਿ ਆਪਣੇ ਖਿਜਰਾਬਾਦ ਤੋਂ ਜਿਹੜੀ ਚਟੌਲੀ ਨੂੰ ਰੋਡ ਜਾਂਦੀ ਹੈ, ਤੇ ਕਿਤੇ ਉਹਦੇ ਵਾਂਗੂ ਨਾ ਹੋਵੇ ਵੀ ਹਰ ਸਾਲ ਆਪਾਂ ਵਾਅਦਾ ਕਰ ਲਈਏ ਤੇ ਉਹ ਬਣਦੀ ਹੈ ਨਹੀਂ। ਸੋ ਸਾਡੀ ਇਹ ਹੈ ਵੀ ਠੀਕ ਹੈ, ਜੇ ਤੁਸੀਂ ਇਹ ਕੰਮ ਕਰਾਇਆ ਤਾਂ ਉਹਦਾ ਕੋਈ ਜਿਹੜਾ ਕਾਗਜ਼ ਪੱਤਰ ਆ ਉਹ ਲੋਕਾਂ ਦੇ ਪਹੁੰਚਦਾ ਕਰੋ ਵੀ ਆਹ ਅਸੀਂ ਮਨਜ਼ੂਰ ਕਰਾਤਾ, ਅਸੀਂ ਉਹਨੂੰ ਐਪਰੀਸ਼ੀਏਟ ਕਰਦੇ ਹਾਂ, ਅਸੀਂ ਉਸ ਗੱਲ ਦੀ ਵਧਾਈ ਦਿੰਦੇ ਹਾਂ।
ਅਕਸਰ ਮੈਡਮ ਜੇ ਗੱਲ ਕਰੀਏ, ਵੋਟ ਚੋਣਾਂ ਤੋਂ ਪਹਿਲਾਂ ਕਹਿੰਦੇ ਸੀ, ਜਦੋਂ ਕੰਪੇਨਿੰਗ ਚੱਲਦੀ ਸੀ ਪਿੰਡਾਂ ਦੇ ਵਿੱਚ ਅਕਸਰ ਪ੍ਰਚਾਰ ਕਰਦੇ ਸੀਗੇ, ਕਹਿੰਦੇ ਸੀਗੇ ਵੀ ਮੇਰਾ ਨਿੱਜੀ ਹਲਕਾ ਹੈ, ਮੈਂ ਇਹਨੂੰ ਮਤਲਬ ਕਿ ਪੰਜਾਬ ਦੇ ਨਕਸ਼ੇ, ਪੰਜਾਬ ਦੇ ਉੱਪਰ ਨੰਬਰ ਇੱਕ ਹਲਕਾ ਬਣਾਉਂਗੀ, ਖਰੜ ਦੇ ਜਿਹੜਾ ਹਲਕਾ ਹੋਊਗਾ ਇਹਨੂੰ।
ਤੁਸੀਂ ਇਹ ਦੇਖ ਲਓ ਜੀ ਵੀ ਨੰਬਰ ਬਣ ਗਿਆ, ਬੀਬਾ ਜੀ ਨੇ ਤਾਂ ਕਿਹਾ ਸੀ ਵੀ ਨਵੇਂ ਗਰਾਊਂਡ ਦੇ ਵਿੱਚ ਟੂਰਿਸਟ ਪਲੇਸ ਬਣਾਵਾਂਗੇ, ਉੱਥੇ ਹਾਲ ਤਾਂ ਦੇਖੋ ਜਾ ਕੇ ਕੀ ਆ ਜੀ। ਖਰੜ ਦੇ ਵਿੱਚ ਸਾਡੀ ਬਦਕਿਸਮਤੀ ਕੀ ਹੈ ਵੀ ਜਿੱਥੇ ਤਿੰਨ ਚਾਰ ਸੌ ਕਰੋੜ ਰੁਪਇਆ ਪਿਆ ਹੋਵੇ ਤੇ ਲੋਕ ਅੱਜ ਤਰਸ ਰਹੇ ਨੇ ਹਰੇਕ ਸਹੂਲਤ ਨੂੰ। ਸੋ ਮੇਰਾ ਖਿਆਲ ਹੈ ਵੀ ਕਿਤੇ ਨਾ ਕਿਤੇ ਜਿਹੜੀ ਇਹ ਘਾਟ ਹੈ, ਜਿਹੜੀ will power strong ਕਰਕੇ ਤੁਸੀਂ ਲੋਕਾਂ 'ਚ ਵੜੋ ਆ ਕੇ, ਲੋਕਾਂ ਦੇ ਰੋਜ਼ ਦੇਖੋ, ਬਿਨਾਂ ਭਾਵੇਂ ਸਰਕਾਰਾਂ ਨੇ ਭਾਵੇਂ ਪ੍ਰਾਈਵੇਟ ਬੰਦੇ ਨੇ, ਜਦ ਤੱਕ ਤੁਸੀਂ ਆਪ ਨਹੀਂ ਖੜਦੇ ਤਾਂ ਉਦੋਂ ਤੱਕ ਡਿਵੈਲਪਮੈਂਟਾਂ ਨਹੀਂ ਹੁੰਦੀਆਂ।
ਹਾਂਜੀ,
ਇਹ ਤਾਂ ਆਪ ਇੰਟਰਸਟ ਲੈਣਾ ਪੈਂਦਾ। ਸੋ ਅਸੀਂ ਕਹਿੰਦੇ ਆ ਵੀ ਖਰੜ ਨੂੰ ਤਾਂ ਨੰਬਰ ਇੱਕ ਬਣ ਸਕਦਾ ਸੀ, ਖਰੜ ਕੋਲ ਤਾਂ ਪੈਸਾ ਵਾਧੂ ਪਿਆ। ਚਲੋ ਨਵੇਂ ਗਰਾਊਂਡ ਕੋਲ ਪੈਸਾ ਨਹੀਂ, ਖਰੜ ਕੋਲ ਤਾਂ ਪਿਆ, ਪਰ ਖਰੜ ਦਾ ਹੀ ਹਾਲ ਦੇਖ ਲਓ ਕੀ ਹੋਇਆ।
ਅਕਸਰ ਮੈਡਮ ਹਵਾਲਾ ਦੇ ਦਿੰਦੇ ਨੇ ਵੀ ਬਰਸਾਤਾਂ ਚੱਲਦੀਆਂ, ਵੀ ਬਰਸਾਤਾਂ ਦਾ ਸੀਜ਼ਨ ਵੀ ਖਤਮ ਹੋ ਰਿਹਾ।
ਬਰਸਾਤਾਂ ਦਾ ਜੀ ਇਹ ਚੌਥੀ ਆ ਗਈ ਆ ਗਈ ਸਾਲ ਇੱਕ ਰਹਿ ਗਿਆ ਜੀ ਹੁਣ, ਫਿਰ ਫਿਰ ਬਰਸਾਤ ਅਗਲੀ ਵੀ ਲੰਘ ਜਾਣੀ। ਸੋ ਇਹ ਹੈ ਵੀ ਤੁਸੀਂ ਕੋਈ ਗੱਲ ਨਹੀਂ, ਬਰਸਾਤ ਜੇ ਹੁਣ ਪੰਦਰਾਂ ਵੀਹ ਦਿਨ ਮਹੀਨਾ ਹੈਗੀ ਹੈ, ਇਹ ਤੋਂ ਬਾਅਦ ਅਸੀਂ ਫਿਰ ਦੇਖ ਲੈਂਦੇ, ਜੇ ਤੁਸੀਂ ਫਿਰ ਕਰਾ ਦਿਓ। ਪਰ ਲੋਕਾਂ ਦਾ ਜ਼ਰੂਰ ਹਾਲ ਸੁਣੋ। ਲੋਕਾਂ ਨੇ ਬਹੁਤ ਵੱਡੀਆਂ, ਤੁਸੀਂ ਵੀ ਬਹੁਤ ਵਾਅਦੇ ਕੀਤੇ ਸੀ ਇਹਨਾਂ ਨੇ, ਤੇ ਲੋਕਾਂ ਨੂੰ ਉਮੀਦਾਂ ਵੀ ਵੱਡੀਆਂ ਸੀ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ, ਆਹ ਦੇਖੋ ਇੰਨੇ ਮੀਂਹ ਪੈਂਦੇ ਵਿੱਚ ਕਿੰਨੀ ਹੈ ਜਿਹੜੀ ਸੰਗਤ ਹੈ ਜਿਹੜੀ ਆਈ ਆ ਅਲੱਗ-ਅਲੱਗ ਪਿੰਡਾਂ ਤੋਂ, ਕਿਉਂਕਿ ਲੋਕ ਦੁਖੀ ਨੇ, ਭਿੱਜ ਰਹੇ ਨੇ ਮੀਂਹ 'ਚ ਖੜੇ, ਕਿਉਂਕਿ ਦੁਖੀ ਨੇ ਲੋਕ।
ਹਾਂਜੀ।
ਸੋ ਸਾਡੀ ਬੇਨਤੀ ਹੈ ਵੀ ਆ ਕੇ ਤੁਸੀਂ ਹਲਕੇ 'ਚ ਆਓ ਤੇ ਇਹ ਕੰਮ ਲੋਕਾਂ ਦੇ ਜਿਹੜੇ ਕਰਨ ਵਾਲੇ, ਤੁਹਾਡੇ ਕਰਨ ਵਾਲੇ ਨੇ, ਸਰਕਾਰਾਂ ਦੇ ਕਰਨ ਵਾਲੇ, ਜ਼ਰੂਰ ਕਰਾਓ।
ਅਕਸਰ ਮੈਡਮ ਕਹਿੰਦੇ ਹੁੰਦੇ ਸੀ ਵੀ ਅਸੀਂ ਇੰਨੇ ਕੰਮ ਕਰ ਦਾਂਗੇ ਵੀ ਆਉਣ ਵਾਲੇ ਪੰਜ ਸਾਲਾਂ ਵਿੱਚ ਲੋਕਾਂ ਨੂੰ ਕੋਈ ਦਿੱਕਤ ਨਹੀਂ ਆਉਣੀ, ਵੀ ਖਰੜ ਦਾ ਇੱਕ ਮਤਲਬ ਕਿ ਸੁੰਦਰੀਕਰਨ ਬਿਲਕੁਲ ਹੀ ਚੇਂਜ ਹੋਊਗਾ, ਡਿਫਰੈਂਟ ਹੋਊਗਾ।
ਦੇਖੋ, ਗੱਲ ਇਹ ਹੈ, ਜੇ ਮੈਂ ਗੱਲ ਕੁਝ ਕਹੂੰਗਾ ਨਾ, ਉਹ ਕਹਿਣਾ ਜੀ ਇਹ ਤਾਂ ਪੋਲੀਟੀਕਲ ਬੰਦੇ ਪੋਲੀਟੀਕਲ ਗੱਲ ਕਰਦੇ ਆ। ਸਾਰੀ ਸੰਗਤ ਖੜੀ, ਤੁਸੀਂ ਲੋਕਾਂ ਨੂੰ ਪੁੱਛ ਲਓ ਵੀ ਕਿੰਨਾ ਕੁ ਵਿਕਾਸ ਹੋਇਆ ਤੇ ਕਿੰਨੀਆਂ ਕਿ ਇਹਨਾਂ ਦਾ ਜਿਹੜੇ ਪ੍ਰੋਬਲਮ ਆ ਉਹ ਹੱਲ ਹੋਈਆਂ ਨੇ। ਉਹ ਇਹ ਤੋਂ ਮੇਰੇ ਨਾਲੋਂ ਵੱਧ ਇਹ ਤੁਹਾਨੂੰ ਚੰਗੀ ਤਰ੍ਹਾਂ ਦੱਸ ਦੇਣ।
ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਸਤਵੀਰ ਸਿੰਘ ਸੱਤੀ ਹੈ ਜੀ।
ਕਿੰਨਾ ਕੁ ਵਿਕਾਸ ਹੋਇਆ ਜੀ ਖਰੜ ਹਲਕੇ ਲਈ?
ਕੋਈ ਵਿਕਾਸ ਨਹੀਂ ਹੋਇਆ ਬਾਈ ਜੀ, ਤੁਹਾਡੇ ਸਾਹਮਣੇ ਹੀ ਹੈ, ਤੁਹਾਡੇ ਤਰਾਸਦੀ ਹੈ। ਆ ਸ਼ਹਿਰ ਦੇ ਨਾਲ ਲੱਗਦਾ ਪਿੰਡ ਦਾ ਤੁਸੀਂ ਹਾਲ ਹੀ ਦੇਖ ਲਓ, ਇੱਥੇ ਆਉਣਾ ਹੋਵੇ ਕਿਸੇ ਰਿਸ਼ਤੇਦਾਰ ਨੇ ਆਵੇ, ਰਿਸ਼ਤੇਦਾਰ ਤੱਕ ਨਹੀਂ ਆਉਂਦਾ ਜੀ ਇੱਥੇ, ਇੰਨਾ ਬੁਰਾ ਹਾਲ ਹੈ।
ਕਿੰਨੇ ਕਿਲੋਮੀਟਰ ਦੀ ਸੜਕ ਹੈ ਜੀ ਇਹ?
ਇੱਕ ਤਕਰੀਬਨ ਤਿੰਨ ਕਿਲੋਮੀਟਰ ਦੀ ਸੜਕ ਆ ਪੈਚ ਹੈ ਜੀ, ਤੇ ਜਿਹੜਾ ਅੱਗੇ ਹੈਗਾ ਤਿੰਨ ਕਿਲੋਮੀਟਰ ਉਹ ਹੈ ਜੀ। ਹਾਂ, ਤਿੰਨ ਕਿਲੋਮੀਟਰ ਨਹੀਂ ਮੈਡਮ ਸੜਕ ਬਣਾ ਸਕਦੀ, ਹੋਰ ਦੱਸੋ ਕੀ ਕਰੂਗੀ?
ਉਹ ਟੁੱਟਿਆ ਹੋਇਆ। ਬਜ਼ੁਰਗੋ, ਕੀ ਨਾਮ ਆ?
ਮੈਂ ਸਿਕੰਦਰ ਸਿੰਘ, ਸਾਬਕਾ ਸਰਪੰਚ ਚੰਦੋ ਗੋਬਿੰਦਗੜ੍ਹ, ਮੌਜੂਦਾ ਲੰਬੜਦਾਰ।
ਹਾਂਜੀ, ਹਾਂਜੀ।
ਮੈਂ ਅਸੀਂ ਕਿੰਨੀ ਵਾਰੀ ਜਾ ਕੇ ਜੀ ਸਰਕਾਰੀ ਦਰਬਾਰੇ ਜਾ ਕੇ ਬੇਨਤੀਆਂ ਕਰ ਲੀਆਂ ਵੀ ਦੇਖੋ ਸਾਡੇ ਸੜਕ ਦਾ ਹਾਲ ਦੇਖੋ ਜੀ ਜਾ ਕੇ।
ਵੋਟਾਂ ਪਾਈਆਂ ਸੀ ਤੁਸੀਂ?
ਹਾਂਜੀ, ਝੂਠ ਨਹੀਂ ਬੋਲਣਾ ਜੀ, ਇਹ ਖੜੇ ਇਹਨਾਂ ਨੂੰ ਵੋਟਾਂ ਪਾਈਆਂ ਅਸੀਂ।
ਵੋਟਾਂ ਪਾਈਆਂ ਸੀ? ਹਾਂ
ਪਾਈਆਂ ਜੀ, ਪਾਈਆਂ।
ਨਹੀਂ, ਮੈਂ ਝੂਠ ਨਹੀਂ ਬੋਲਦਾ, ਮੈਂ ਨਹੀਂ ਬੋਲਦਾ।
ਹਾਂ,
ਇਹਨਾਂ ਨੂੰ ਪਾਈਆਂ ਸੀ ਵੋਟਾਂ, ਨਹੀਂ ਵੋਟਾਂ ਨਹੀਂ ਪਾਈਆਂ। ਸਾਡੀ ਮੌਜੂਦਾ ਐਮਐਲਏ ਤਾਂ ਹੈਗੀ ਹੈ, ਮੌਜੂਦਾ ਐਮਐਲਏ ਹੈਗੀ ਸਾਡੀ, ਵੋਟਾਂ ਅਸੀਂ ਨਹੀਂ ਪਾਈਆਂ।
ਪਰ ਮੌਜੂਦਾ ਐਮਐਲਏ ਤਾਂ ਹੈਗੇ ਨੇ।
ਹਰ ਇੱਕ ਨੇ ਵੋਟ ਨਹੀਂ ਪਾਉਣੀ ਕਿ ਜਿੱਥੇ ਮਨ ਕਰਦਾ ਬੰਦਾ ਉੱਥੇ ਵੋਟ ਪਾਊਗਾ।
ਪਰ ਜੇ ਕਿਤੇ ਗੱਲ ਕਰੀਏ, ਐਮਪੀ ਵੀ ਆਮ ਆਦਮੀ ਪਾਰਟੀ ਦੇ ਨੇ, ਮਲਵਿੰਦਰ ਸਿੰਘ ਕੰਗ ਹੋਣੀ, ਉਹ ਵੀ ਤਾਂ ਆਮ ਆਦਮੀ ਪਾਰਟੀ ਦੇ ਨੇ।
ਦੇਖੋ, ਜ਼ਿਆਦਾ ਗੱਲ ਨਹੀਂ ਮੈਂ ਕਰਨਾ ਚਾਹੁੰਦਾ ਜੀ, ਅਸੀਂ ਦੁਖੀ ਬਹੁਤ ਹਾਂ ਸੜਕਾਂ ਤੇ, ਪਰ ਇਹਨਾਂ ਦੇ ਕੋਲ ਅਸੀਂ ਇੱਕ ਵਾਰੀ ਗਏ ਇਕੱਠੇ ਹੋ ਗਏ, ਅਸੀਂ ਪਰਸੋਂ ਗਏ ਜੀ ਇਕੱਠੇ ਹੋ ਗਏ, ਤੇ ਅੱਜ ਦੇਖੋ ਕਿਵੇਂ ਟਿੱਪਰ ਲੈ ਕੇ ਆ ਗਏ, ਜੇਸੀਬੀਆਂ ਲੈ ਕੇ ਆ ਗਏ, ਸਾਡੇ ਹਲਕੇ ਦਾ ਸੁਧਾਰ ਕਰਨ ਆ ਗਏ। ਅਸੀਂ ਗਿੱਲ ਸਾਹਿਬ ਦੇ ਕਿੱਥੇ ਦੇਣੀਦਾਰ ਹੋ ਜੂਗੇ।
ਗਿੱਲ ਸਾਹਿਬ ਨੇ ਤਾਂ ਬਰ
ਇਹ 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 ਤਾਂ ਸੰਘਰਸ਼ ਹੈ ਜੀ, ਮੈਂ ਬਹੁਤਾ ਨਹੀਂ ਕਰ, ਮੈਂ ਭਾਵੁਕ ਹੋ ਜਾਊਂਗਾ ਜੀ, ਮੈਂ ਇਹਦੀ ਸਿਫਤ ਜ਼ਿਆਦਾ ਕਰੂੰਗਾ, ਪਰ ਨਹੀਂ ਹੈਗਾ ਜੀ ਕੋਈ। ਅੱਜ ਤੱਕ ਬਹੁਤ ਦੇਖ ਲਏ, ਐਮਐਲਏ ਵੀ ਦੇਖ ਲਏ, ਐਮਪੀ ਵੀ ਦੇਖ ਲਏ, ਪਰ ਜੋ ਫਰਿਆਦ ਹੈ ਸੁਣਦੇ ਆ ਸਾਡੀ, ਕਿਸੇ ਨੇ ਫਰਿਆਦ ਨਹੀਂ ਸੁਣਨੀ। ਮੈਂ ਤੁਹਾਨੂੰ ਦੱਸਦਾ ਜੀ, ਚਾਰ ਸਾਲ ਪਹਿਲਾਂ ਪਿੰਡ ਰੁੜਕੀ ਪੈਂਦਾ ਜੀ ਇੱਥੇ, ਤੇ ਇੱਕ ਬਸਤੀ ਦੀ ਵਿਚਾਰੀ ਰੁੜਕੀ ਦੇ ਨਾਲ ਹੈ ਨਾ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਪੁੱਛੀ, ਬੜਾ ਬੁਰਾ ਹਾਲ ਉਹਨਾਂ ਦਾ ਸੜਕ ਦਾ।
ਹਾਂਜੀ,
ਤੇ ਇੱਕ ਵਾਰੀ ਮੈਂ ਆਪਣਾ ਬਾਈ ਧੀਰਾ ਸਰਪੰਚ ਜੀ ਆ, ਮੈਂ ਉਹਨਾਂ ਨੂੰ ਰਿਕਵੈਸਟ ਕਰੀ, ਮੈਂ ਕਿਹਾ ਯਾਰ ਗਿੱਲ ਸਾਹਿਬ ਨੂੰ ਕਹਿ ਕੇ ਜੀ ਆਹ ਹੁੰਦੀ ਗੱਲ ਹੋ ਬਾਈ ਜੀ, ਯਕੀਨ ਕਰਕੇ ਜਾਣਿਓ ਤੀਜੇ ਦਿਨ ਲਿਆਣ ਕੇ ਸਮਾਨ ਗੇਰ ਕੇ ਇਹਨਾਂ ਨਾਲ ਹਫ਼ਤੇ ਦੇ ਅੰਦਰ ਸਾਡੀ ਸੜਕ ਬਣਾਤੀ। ਅਸੀਂ ਕਿਵੇਂ ਭੱਜ ਜੂਗੇ ਇਹਨਾਂ ਦੇ, ਕਿਵੇਂ ਅਸੀਂ ਕਹਿ ਦੂੰਗੇ ਵੋਟ ਅਸੀਂ ਇਹਨਾਂ ਤੋਂ ਬਗੈਰ ਕਿਹਨੂੰ ਕਿਹਨੂੰ ਵੋਟ ਪਾ ਦੂੰ?
ਅੱਜ ਮੀਂਹ ਪੈ ਰਿਹਾ, ਵਰਦੇ ਮੀਂਹ ਵਿੱਚ ਮੈਂ ਨਾ ਗਿੱਲ ਸਾਹਿਬ ਸਪੈਸ਼ਲ ਪਹੁੰਚੇ ਨੇ, ਪੂਰੇ ਮਤਲਬ ਕਿ ਸਿਸਟਮ ਲੈ ਕੇ ਪੂਰੇ ਪਿੰਡ ਨਿਵਾਸੀਆਂ ਨਾਲ ਪਹੁੰਚੇ ਨੇ ਇੱਥੇ।
ਬਿਲਕੁਲ ਜੀ, ਪਿੰਡ ਸਾਰਾ ਨਗਰ ਇਕੱਠਾ ਹੋਇਆ ਵਾ। ਅਸੀਂ ਤਾਂ ਇਹਨਾਂ ਦਾ ਇੰਨਾ ਧੰਨਵਾਦ ਕਰੂੰਗੇ। ਮੈਂ ਫੇਰ ਕਹਿੰਦਾ ਜੀ, ਹੁਣ ਹੋਰ ਪਾਸਾ ਕਰ ਦਿਓ, ਮੈਂ ਭਾਵੁਕ ਹੋ ਜਾਊਂਗਾ ਇਹਦੀ ਸਿਫਤਾਂ ਕਰਕੇ। ਮੈਂ ਦਿਲੋਂ ਕਰ ਰਿਹਾ ਜੀ, ਦਿਲੋਂ ਕਰ ਰਿਹਾ, ਇਹ ਨਹੀਂ ਕਰ ਰਿਹਾ। ਦੇਖੋ ਇਹਨਾਂ ਦੀ ਕੋਈ ਸਰਕਾਰ ਨਹੀਂ, ਇਹਨਾਂ ਨੂੰ ਕੋਈ ਗ੍ਰਾਂਟ ਨਹੀਂ ਆਉਣੀ। ਦੇਖੋ ਕਿੰਨੀ ਸੇਵਾ ਕਰ ਰਹੇ ਆ, ਲੱਖਾਂ ਰੁਪਈਆ ਕਰੋੜਾਂ ਰੁਪਈਆ ਇਹਨਾਂ ਸੜਕਾਂ ਦੇ ਉੱਪਰ ਲਾ ਦੇਣਾ ਆ ਕੇ, ਹੈ ਨਹੀਂ। ਜਦੋਂ ਮੈਂ ਤਾਂ ਇਹ ਕਹਿੰਦਾ ਪ੍ਰਮਾਤਮਾ, ਮੈਂ ਅਰਦਾਸ ਇਹੀ ਕਰੂੰਗਾ ਵੀ ਸਾਡੇ ਗਿੱਲ ਸਾਹਿਬ, ਪਾਰਟੀ ਦਾ ਸਾਨੂੰ ਕੋਈ ਮਤਲਬ ਨਹੀਂ, ਪਾਰਟੀ ਜਿਹੜੀ ਮਰਜ਼ੀ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਆਮ ਆਦਮੀ ਹੋਵੇ, ਚਾਹੇ ਕਾਂਗਰਸ ਹੋਵੇ, ਸਾਨੂੰ ਗਿੱਲ ਸਾਹਿਬ, ਅਸੀਂ ਗਿੱਲ ਸਾਹਿਬ ਦੇ ਨਾਲ ਸਾਰਾ ਨਗਰ, ਕਿਉਂ ਬਈ ਹੈਗਾ ਨਗਰ ਸਾਰਾ ਗਿੱਲ ਸਾਹਿਬ ਦੇ ਨਾਲ, ਸਾਰਾ ਨਗਰ ਗਿੱਲ ਸਾਹਿਬ ਦੇ ਨਾਲ ਹੈ। ਜਿਹੜੀ ਵੀ ਪਾਰਟੀ ਦੇ ਖੜੂਗੇ, ਅਸੀਂ ਇਹਨਾਂ ਨੂੰ ਆਪਣੇ ਨਗਰ ਦੇ ਬੰਨੇ ਚੰਨੇ ਤੇ ਜਿਤਾ ਕੇ ਭੇਜੂਗੇ।
ਗਿੱਲ ਸਾਹਿਬ, ਇੰਨਾ ਪਿਆਰ ਮਿਲ ਰਿਹਾ ਪਿੰਡ ਦੇ ਵਿੱਚ ਜੇ ਗੱਲ ਕਰੀਏ।
ਇਹ ਜੀ ਇਹਨਾਂ ਦਾ ਪਿਆਰ ਹੈ, ਤੇ ਇਹ ਕਿਉਂਕਿ ਅਸੀਂ ਵੀ ਜਦ ਇਹਨਾਂ ਦੀ ਕੋਈ ਪ੍ਰੋਬਲਮ, ਦੇਖੋ ਪਿਆਰ ਉੱਥੇ ਬਣਦਾ ਜੇ ਤੁਸੀਂ ਦਿਲੋਂ ਕਿਸੇ ਦੇ ਦੁੱਖ ਦੇ ਵਿੱਚ ਖੜੋਗੇ, ਦੁੱਖ ਦੇ ਸੁੱਖ ਦੇ ਤੁਸੀਂ ਬੰਦੇ ਦੇ ਕੋਲ ਖੜੋਗੇ ਤਾਂ ਫਿਰ ਤਾਂ ਹੀ ਲੋਕ ਪਿਆਰ ਦਿੰਦੇ। ਅੱਜ ਹੁਣ ਦੇਖੋ ਕਿੰਨਾ ਮੀਂਹ ਪੈ ਰਿਹਾ, ਅਜੇ ਹੁਣ ਆ ਸਾਰਾ ਇਕੱਠ ਪਿੱਛੇ ਆ ਨਾਲ ਅੰਦਰ ਗੁਰਦੁਆਰਾ ਸਾਹਿਬ 'ਚ ਖੜਾ। ਸੋ ਕਿੰਨਾ ਮਤਲਬ ਮੀਂਹ ਪੈਂਦੇ ਦੇ ਵਿੱਚ ਇਹ ਲੋਕ ਦੇਖੋ, ਅਸੀਂ ਵੀ ਅਸੀਂ ਵੀ ਆਏ ਆ, ਇਹ ਸਾਡੇ ਪਰਸੋਂ ਆਏ ਸੀ ਸਾਡੇ ਕੋਲ ਤੇ ਅਸੀਂ ਕਿਹਾ ਵੀ ਠੀਕ ਹੈ, ਕੱਲ ਅਸੀਂ ਸਾਰਾ ਅਰੇਂਜ ਕੀਤਾ ਤੇ ਅਸੀਂ ਅੱਜ ਆ ਗਏ।
ਹਾਂਜੀ,
ਹੋਰ ਪਿੰਡਾਂ ਦੇ ਵੀ ਲੋਕ ਆਏ ਨੇ, ਅਸੀਂ ਉੱਥੇ ਵੀ ਜਿੱਥੇ ਹੋ ਸਕਿਆ ਜਿੰਨੀ ਕੁ ਮੁਸ਼ਕਲ ਹੱਲ ਕਰ ਸਕਦੇ ਹੋ ਅਸੀਂ ਜ਼ਰੂਰ ਕਰਾਂਗੇ।
ਅਕਸਰ ਲੋਕ ਅੱਗੇ ਸਵਾਲ ਕਰਦੇ ਹੁੰਦੇ ਲੀਡਰਾਂ ਨੂੰ ਵੀ ਲੀਡਰ ਜਦੋਂ ਮੀਂਹ ਪੈਂਦੇ ਨੇ ਟੁੱਟੀ ਸੜਕਾਂ ਤੇ ਨਿਕਲਦੇ ਨਹੀਂ, ਪਰ ਕਿਤੇ ਨਾ ਕਿਤੇ ਤੁਹਾਡਾ ਇਹ ਉਪਰਾਲਾ ਲੱਗਦਾ ਸਰਕਾਰ ਨੂੰ ਜਗਾ ਸਕਦਾ ਕਿਤੇ ਨਾ ਕਿਤੇ।
ਦੇਖੋ ਜੀ, ਮੈਂ ਪਹਿਲੀ ਗੱਲ ਤਾਂ ਮੈਂ ਲੀਡਰ ਤਾਂ ਹੈ ਹੀ ਨਹੀਂ, ਮੈਂ ਤਾਂ ਇੱਕ ਸੇਵਾਦਾਰ ਹਾਂ। ਮਨ 'ਚ ਸੇਵਾ ਭਾਵਨਾ ਰੱਖ ਕੇ ਹੀ ਜੁੜੇ ਹੋਏ ਹਲਕੇ ਨਾਲ, ਤੇ ਸੇਵਾ ਭਾਵਨਾ ਨਾਲ ਜਿੱਥੇ ਮਰਜ਼ੀ ਕੱਲ ਨੂੰ ਪਹੁੰਚੇ, ਪਰ ਅਸੀਂ ਇੱਕ ਸੇਵਾਦਾਰੇ ਰਹਿਣਾ ਤੇ ਸੇਵਾ ਭਾਵਨਾ ਨਾਲੇ ਹਲਕੇ 'ਚ ਵਿਚਰਨਾ। ਸੋ ਅੱਜ ਮੇਰੇ ਪਤਾ ਕੋਈ ਕੋਈ ਅਹੁਦਾ ਨਹੀਂ ਹੈਗਾ, ਪਰ ਮੈਂ ਫਿਰ ਵੀ ਇਹਨਾਂ ਦਾ ਪਹਿਲਾਂ ਵੀ ਤੇ ਹੁਣ ਵੀ ਤੇ ਅੱਗੇ ਨੂੰ ਵੀ ਜਿੱਥੇ ਕਿਸੇ ਹਲਕੇ ਦੀ ਪ੍ਰੋਬਲਮ ਹੋਈ ਅਸੀਂ ਪੂਰਾ ਐਨ ਹਿੱਕ ਤਾਣ ਕੇ ਖੜਾਂਗੇ ਔਰ ਪੂਰਾ ਸਾਥ ਦੇਵਾਂਗੇ।
ਖਰੜ ਹਲਕੇ ਦੇ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ?
ਇਹ ਮੈਂ ਖਰੜ ਹਲਕੇ ਵਾਸੀਆਂ ਨੂੰ ਜ਼ਰੂਰ ਇਹ ਕਹੂੰਗਾ ਵੀ ਆਪਾਂ ਨੁਮਾਇੰਦੇ ਚੁਣਨ ਲੱਗੇ ਇਹ ਜ਼ਰੂਰ ਦੇਖ ਲਿਆ ਕਰੋ, ਭਾਵੁਕ ਹੋ ਕੇ ਆਪਾਂ ਕੋਈ ਫੈਸਲਾ ਨਾ ਕਰਿਆ ਕਰੋ, ਕਿਉਂਕਿ ਬਾਅਦ ਚ ਫਿਰ ਪੰਜ ਸਾਲ ਭੁਗਤਣਾ ਬਹੁਤ ਔਖਾ ਹੁੰਦਾ। ਆਪਾਂ ਜਿਹੜੇ ਸੇਵਾਦਾਰ ਲੋਕ ਨੇ, ਜਿਹੜੇ ਦਿਲੋਂ ਕੁਝ ਕਰਨ ਵਾਲੇ ਨੇ, ਆਪਾਂ ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਈਏ ਤਾਂ ਕਿ ਜਿਹੜੇ ਸਾਡੇ ਹਲਕੇ ਦਾ, ਸਾਡੇ ਪੰਜਾਬ ਦਾ ਜਿਹੜਾ ਵਿਕਾਸ, ਸਾਡੇ ਦੇਸ਼ ਦਾ ਉਹ ਹੋ ਸਕੇ। ਸੋ ਇਹ ਬਹੁਤ ਸੋਚ ਸਮਝ ਕੇ ਲੈਣ ਵਾਲੇ ਫੈਸਲੇ ਨੇ, ਉਹ ਮੈਂ ਜ਼ਰੂਰ ਬੇਨਤੀ ਕਰੂੰਗਾ ਕੋਈ ਵੀ ਫੈਸਲਾ ਲੈਣਾ, ਕਿਸੇ ਬਾਰੇ ਲੈਣਾ, ਮੇਰੇ ਤੋਂ ਕੋਈ ਚੰਗਾ ਉਹਨੂੰ ਪਾ ਦਿਓ, ਪਰ ਫੈਸਲਾ ਜ਼ਰੂਰ ਸੋਚ ਕੇ ਲਓ ਤੇ ਕੰਮ ਕਰਨ ਵਾਲੇ ਬੰਦਿਆਂ ਨੂੰ ਮੌਕਾ ਦਿਓ।
ਠੀਕ ਹੈ ਸਾਂਝੀ ਬਾਈ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ
ਜੀ? ਮੈਂ ਵੋਟਾਂ ਪਾਈਆਂ, ਮੇਰੇ ਪਰਿਵਾਰ ਨੇ ਪਾਈਆਂ, ਝਾੜੂ ਨੂੰ ਵੋਟ ਪਾਈ ਹੈ, ਪਰ ਹੁਣ ਆ ਕੇ ਦੇਖਣਾ ਇੱਥੇ ਆਈ ਉਸੀ ਨੂੰ ਵੋਟ ਪਾਣੀ ਜਿਹੜਾ ਸਾਡੇ ਪਿੰਡ ਦੇ ਨਾਲ ਖੜੂ।
ਬਦਲਾਅ ਨੂੰ ਵੋਟਾਂ ਪਾਈ ਸੀਗੀਆਂ ਵੀ ਕਿਤੇ ਨਾ ਕਿਤੇ ਚੇਂਜ ਹੋਊਗਾ।
ਉਹਨਾਂ ਨੇ ਬੇੜਾ ਬਿਠਾ ਦਿੱਤਾ ਸਮਕਾ ਹੋਰ ਜ਼ਿਆਦਾ, ਪੂਰੇ ਪਿੰਡ ਦਾ ਸਾਡਾ ਏਰੀਆ ਦਾ ਸਾਰਾ ਪੱਠਾ ਉਠਾ ਲਿਆ ਪਿਆ, ਕੋਈ ਨਹੀਂ ਆਇਆ। ਪੂਰਾ ਸ਼ਹਿਰ ਦੇਖ ਲਓ, ਖਰੜ ਸ਼ਹਿਰ ਦੇਖ ਲਓ, ਕਿਤੇ ਵੀ ਤੁਹਾਨੂੰ ਸੁਧਾਰ ਮਿਲਦੀ ਆ ਤਾਂ ਦੇਖੋ। ਹੁਣ ਪਰ ਹੁਣ ਵੋਟ ਨੂੰ ਆ ਕੇ ਦੇਖਣ ਇੱਥੇ, ਫਿਰ ਦੱਸਾਂਗੇ ਕਿੱਦਾਂ ਵੋਟ ਮਿਲਦੀ ਆ ਉਹਨਾਂ ਨੂੰ। ਅਸੀਂ ਵੋਟਾਂ ਪਾਈਆਂ, ਸਾਰੇ ਪਰਿਵਾਰ ਨੇ ਪਾਈਆਂ। ਆਈ ਸਰਪੰਚ ਸਾਹਿਬ ਤੋਂ ਬਰਖਲਾਫ ਹੋ ਕੇ ਮੈਂ ਵੋਟ ਪਾਈ ਦੀ, ਪਰ ਮੈਂ ਹੁਣ ਨਾਲ ਐ ਬਿਲਕੁਲ ਗਿੱਲ ਸਾਹਿਬ ਨੂੰ ਵੋਟ ਪਾਊਗੀ, ਉਸੇ ਨੂੰ ਵੋਟ ਪਾਊਗੀ ਜਿਹੜਾ ਸਾਡੇ ਸ਼ਹਿਰ ਦਾ ਸਾਡੇ ਉਹਦਾ ਸੁਧਾਰ ਕਰੂਗਾ, ਚਾਹੇ ਗਿੱਲ ਸਾਹਿਬ ਵੀ ਹੈ ਚਾਹੇ ਹੋਰ ਵੀ ਹੈ, ਸੁਧਾਰ ਦੀ ਗੱਲ ਹੈ।
ਪਰ ਨਾਲੋਂ ਗਿੱਲ ਸਾਹਿਬ।
ਅਸੀਂ ਸੁਧਾਰ ਵਾਸਤੇ ਵੋਟ ਪਾਣੀ ਹੈ। ਹੁਣ ਗਿੱਲ ਸਾਹਿਬ ਆਏ ਆ, ਅਸੀਂ ਇਹਨਾਂ ਦੇ ਨਾਲ ਖੜੇ ਆ, ਇਹ ਸਾਡੇ ਪਿੰਡ ਵਾਸਤੇ ਖੜੇ ਆ, ਅਸੀਂ ਇਹਨਾਂ ਦੇ ਨਾਲ ਖੜੇ ਨੇ।
ਕੀ ਨਾਮ?
ਮੇਰਾ ਨਾਮ ਹੈ ਦਵਿੰਦਰ ਸਿੰਘ ਜੀ।
ਹਾਂਜੀ।
ਤੇ ਅਸੀਂ ਗਿੱਲ ਸਾਹਿਬ ਦਾ ਧੰਨਵਾਦ ਕਰਦੇ ਨਹੀਂ ਥੱਕਦੇ। ਜਿੰਨੀ ਵਾਰ ਵੀ ਸਾਡੇ ਸਾਨੂੰ ਕਿਤੇ ਸਾਡੇ ਨਗਰ ਨੂੰ, ਸਾਡੇ ਹਲਕੇ ਨੂੰ ਕਦੇ ਕਿਸੇ ਵੀ ਤਰ੍ਹਾਂ ਦੀ ਲੋੜ ਪਈ ਹੈ, ਇੱਕ ਲੀਡਰ ਦੇ ਤੌਰ ਤੇ ਨਹੀਂ, ਇੱਕ ਸਮਾਜ ਸੇਵੀ ਦੇ ਤੌਰ ਤੇ ਸਾਡੇ ਨਾਲ ਤੁਰੇ ਹੈ। ਜੇ ਆਪਾਂ ਸੜਕ ਦੀ ਗੱਲ ਕਰੀਏ, ਸਰਪੰਚ ਸਾਹਿਬ ਸਾਡੇ ਸਾਬਕਾ ਸਰਪੰਚ ਤੇ ਪੰਚਾਇਤ ਮੈਂਬਰ ਇਕੱਠੇ ਹੋ ਕੇ ਪਰਸੋਂ ਗਏ ਆ ਜੀ, ਦੇਖ ਲਓ ਤੁਹਾਡੇ ਸਾਹਮਣੇ ਅੱਜ।
ਕਹਿਣ ਦੀ ਲੋੜ ਨਹੀਂ, ਤੁਹਾਨੂੰ ਸਾਰਾ ਕੁਝ ਦਿਖੇ ਰਿਹਾ ਹੈ ਜੀ। ਅਸੀਂ ਇੰਨੇ ਕੁ ਤੰਗ ਤੇ ਹੈ ਨਾ ਰੋਡਾਂ ਤੋਂ ਜੀ ਵੀ ਸਾਨੂੰ ਲੱਗਦਾ ਨਹੀਂ ਵੀ ਸਾਨੂੰ ਕਿਸੇ ਕੋਲ ਜਾ ਕੇ ਬੇਨਤੀ ਕਰਨੀ ਚਾਹੀਦੀ ਹੈ। ਇਹ ਲੀਡਰਾਂ ਦਾ ਇੱਕ ਫਰਜ਼ ਹੈ, ਉਹਨਾਂ ਦੀ ਜ਼ਿੰਮੇਵਾਰੀ ਹੈ, ਉਹਨਾਂ ਨੂੰ ਆਪ ਦੇਖਣਾ ਚਾਹੀਦਾ ਹੈ। ਅਸੀਂ ਇੱਕ ਨਾ ਕਿ ਕੋਈ ਸੰਵਿਧਾਨਿਕ ਅਹੁਦਾ ਨਹੀਂ ਹੈ ਗਿੱਲ ਸਾਹਿਬ ਕੋਲ, ਕੋਈ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਅਹੁਦਾ ਨਹੀਂ ਆ, ਕੋਈ ਗ੍ਰਾਂਟ ਨਹੀਂ, ਕੋਈ ਕੁਝ ਨਹੀਂ, ਫਿਰ ਵੀ ਜਿੰਨੀ ਵਾਰ ਵੀ, ਇੱਕ ਵਾਰ ਨਹੀਂ ਹੋਇਆ ਤਕਰੀਬਨ, ਮੈਨੂੰ ਲੱਗਦਾ ਵੀ ਜਦ ਕਦੇ ਵੀ ਕਿਸੇ ਨੂੰ ਲੋੜ ਪਈ ਹੈ ਵੀ ਅੱਜ ਤਾਂ ਚਲੋ ਤੁਸੀਂ ਮੀਡੀਆ ਵਾਲੇ ਆ ਗਏ, ਬਹੁਤ ਵਾਰੀ ਐਂ ਹੁੰਦਾ ਹੈ ਵੀ ਕਦੇ ਮੀਡੀਆ 'ਚ ਗੱਲ ਵੀ ਨਹੀਂ ਜਾਂਦੀ। ਗਿੱਲ ਸਾਹਿਬ ਐਡਾ ਵੱਡਾ ਮਤਲਬ ਕਿ ਕੋਈ ਨਾ ਕੋਈ ਕਾਰਜ ਕਰਕੇ ਚਲੇ ਜਾਂਦੇ ਵੀ ਕਦੇ ਮੀਡੀਆ 'ਚ ਗੱਲ ਵੀ ਨਹੀਂ ਜਾਂਦੀ।
ਕਰ ਜਾਂਦੇ।
ਇਹ ਇਹ ਉਹ ਲੀਡਰ ਹੈ ਜਿਹੜੇ ਵੀ ਦਿਖਾਵੇ ਵਾਲੇ ਨਹੀਂ ਹੈਗੇ, ਦਿਖਾਉਣ ਵਾਲੇ ਨਹੀਂ, ਇਹ ਕਰਨ ਕਰਨ ਵਾਲੇ ਹੈ। ਬਹੁਤ ਕੰਮ ਖਰੜ 'ਚ ਵੀ ਬਹੁਤ ਇਹੋ ਜਿਹੇ ਪਰਿਵਾਰ ਹੈ ਜਿਨ੍ਹਾਂ ਦੀ ਕਦੇ ਸੋਸ਼ਲ ਮੀਡੀਆ ਤੇ ਖਬਰ ਆਉਂਦੀ ਹੈ ਵੀ ਉਹ ਬਹੁਤ ਤੰਗ ਹੈ, ਦੁਖੀ ਹੈ, ਹਰ ਇੱਕ ਦੇ ਨਾਲ ਮਤਲਬ ਚੋਰੀ ਛੁਪੇ ਜਾ ਕੇ ਮਦਦ ਕਰਦੇ ਹੈ।
ਬਾਈ ਜੀ, ਗੱਲ ਕਰੀਏ ਹੁਣ ਲੱਖਾਂ ਦਾ ਖਰਚਾ ਹੋ ਰਿਹਾ, ਜਣਾ ਜੇਸੀਬੀ ਆਈ ਹੈ, ਪੰਜ ਸੱਤ ਟਰੱਕ ਆਏ ਨੇ, ਕਿਤੇ ਨਾ ਕਿਤੇ ਖਰਚਾ ਤਾਂ ਹੋ ਰਿਹਾ, ਪੱਲੇ ਤੋਂ ਕਰ ਰਹੇ ਨੇ ਜੋ ਵੀ ਕਰ ਰਹੇ ਨੇ।
ਬਿਲਕੁਲ ਬਿਲਕੁਲ ਜੀ, ਪੱਲੇ ਤੋਂ ਕਰਦੇ ਆ ਜੀ। ਇਹੋ ਜਿਹਾ ਲੀਡਰ ਸਾਨੂੰ ਕਦੋਂ ਮਿਲਣਾ ਏ?
ਹਾਂ
ਸਾਡੀ ਤਾਂ ਸਾਡੇ ਹਲਕੇ ਦੀ ਇਹ ਤਰਾਸਦੀ ਹੈ ਵੀ ਸਾਨੂੰ ਕਦੇ ਅੱਜ ਤੱਕ ਕੋਈ ਚੰਗਾ ਯੋਗ ਅਗਵਾਈ ਕਰਨ ਵਾਲਾ ਲੀਡਰ ਸਾਨੂੰ ਮਿਲਿਆ ਨਹੀਂ। ਇਹ ਸਾਡੇ ਲੋਕਾਂ ਦੀ ਬਦਕਿਸਮਤੀ ਹੈ ਜਿਹੜੇ ਇਹੋ ਜਿਹੇ ਅਗਾਂਹ ਵਧੂ ਸੋਚ ਵਾਲੇ ਲੀਡਰਾਂ ਨੂੰ ਛੱਡ ਕੇ ਹੋਰ ਲੀਡਰਾਂ ਦੇ ਪਿੱਛੇ ਲੱਗਦੇ ਆ। ਤੇ ਮੈਂ ਤਾਂ ਫੇਰ ਇੱਕ ਵਾਰੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਆਪਣੇ ਹਲਕੇ ਨੂੰ, ਖਰੜ ਹਲਕੇ ਦੇ ਲੋਕਾਂ ਨੂੰ ਵੀ ਦੇਖੋ ਇੰਨਾ ਵਧੀਆ ਆਪਣੇ ਕੋਲ ਵੀ ਇਨਸਾਨ ਹੈ, ਇੰਨਾ ਵਧੀਆ ਅਗਾਂਹ ਵਧੂ ਸੋਚ ਵਾਲਾ ਲੀਡਰ ਹੈ, ਆਪਾਂ ਇਹਨਾਂ ਦੇ ਨਾਲ ਚੱਲੀਏ। ਅਸੀਂ ਅੱਜ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਧੰਨਵਾਦ ਕਰਦੇ ਹਾਂ। ਸਾਨੂੰ ਇੰਨੀ ਕੁ ਔਖੀ ਸੀਗੀ, ਉਰੇ ਤੋਂ ਲੈ ਕੇ ਸਾਨੂੰ ਢਾਈ ਤਿੰਨ ਕਿਲੋਮੀਟਰ ਦਾ ਸਫ਼ਰ ਹੈ ਮੇਨ ਰੋਡ ਤੱਕ, ਪਿੱਛਾਂ ਤੋਂ ਅਸੀਂ ਦੋ ਸੌ ਕਿਲੋਮੀਟਰ ਚੱਲ ਕੇ ਆ ਜਾਂਦੇ। ਜਦੋਂ ਅਸੀਂ ਆਪਣੇ ਪਿੰਡ ਵਾਲਾ ਰੋਡ ਮੁੜਦੇ ਆਂ ਤਾਂ ਮਨ 'ਚ ਇਹੋ ਜਿਹੇ ਖਿਆਲ ਆਉਣੇ ਆ ਵੀ ਯਾਰ ਕਿੱਥੇ ਫਸ ਗਏ। ਕਰੋੜਾਂ ਰੁਪਏ ਦੀ ਜ਼ਮੀਨ ਹੈ ਜੀ, ਪੰਜ ਪੰਜ ਸੱਤ ਸੱਤ ਕਰੋੜ ਦਾ ਕਿੱਲਾ ਏ, ਪਰ ਲੋਕਾਂ ਨੂੰ ਦੱਸਣ ਲੱਗਿਆਂ ਨੂੰ ਸ਼ਰਮ ਆਉਂਦੀ ਹੈ, ਲੋਕਾਂ ਨੂੰ ਕਿਸੇ ਨੂੰ ਲਿਆਉਣ ਲੱਗਿਆਂ ਨੂੰ ਸ਼ਰਮ ਆਉਂਦੀ ਹੈ।
ਮੈਂ ਕਹਿੰਦਾ ਬਾਈ ਫਲੈਟ ਨੇ ਉਰੇ, ਕੋਠੀਆਂ ਕੱਟੀਆਂ ਹੋਈਆਂ ਨੇ, ਲੋਕ ਸਾਰੇ ਦੁਖੀ ਨੇ ਕਿਤੇ ਨਾ ਕਿਤੇ।
ਅਸੀਂ ਖਰੜ ਜਾਂਦੇ ਆ ਬਾਈ ਜੀ, ਲਾਂਡਰਾਂ ਰੋਡ ਤੇ ਜਾਣ ਨੂੰ ਦਿਲ ਨਹੀਂ ਕਰਦਾ।
ਹਾਂਜੀ,
ਸਾਰੇ ਹਲਕੇ ਦਾ ਹੀ ਮਤਲਬ ਕਿ ਬਹੁਤ ਮਾੜਾ ਹਾਲ ਹੈ। ਚਲੋ ਆਪਾਂ ਨੇ ਕਿਸੇ ਦੀ ਉਰੇ ਕਿਸੇ ਦਾ ਵਿਰੋਧ ਨਹੀਂ ਕਰਨਾ, ਕਿਸੇ ਦਾ ਕੁਝ ਨਹੀਂ ਕਰਨਾ, ਅਸੀਂ ਤਾਂ ਬਸ ਧੰਨਵਾਦ ਕਰਨਾ ਹੈ ਗਿੱਲ ਸਾਹਿਬ ਦਾ ਜਿਨ੍ਹਾਂ ਨੇ ਉਪਰਾਲਾ ਕਰਿਆ ਐਡਾ ਬੜਾ। ਇਹਨਾਂ ਨੇ ਸਾਡੇ ਛੋਟੇ ਜਿਹੇ ਇੱਕ ਛੋਟੀ ਜਿਹੀ ਬੇਨਤੀ ਤੇ ਐਡਾ ਬੜਾ ਕੰਮ ਕਰਤੇ ਆ, ਅਸੀਂ ਤਾਂ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਠੀਕ ਹੈ ਜੀ। ਸੋ ਦੇਖ ਸਕਦੇ ਹੋ ਰਣਜੀਤ ਸਿੰਘ ਗਿੱਲ ਹੋਣੀ ਸਪੈਸ਼ਲ ਆਪਣੇ ਪੱਲੇ ਤੋਂ ਜੇਬ ਦੇ ਵਿੱਚੋਂ ਸਾਰਾ ਖਰਚਾ ਕਰਕੇ ਦੇਖੀ ਪਿੰਡ ਨਿਵਾਸੀਆਂ ਦੇ ਨਾਲ ਖੜੇ ਨੇ। ਪਿੰਡ ਚੰਦੋ ਦੀਆਂ, ਚੰਦੋ ਗੋਬਿੰਦਗੜ੍ਹ ਦੀ ਤਸਵੀਰਾਂ ਦਿਖਾ ਰਹੇ ਆ। ਜੇਸੀਬੀ ਲੱਗੀ ਹੋਈ ਹੈ, ਕਿਤੇ ਨਾ ਕਿਤੇ ਗਟਕਾ ਪਾ ਕੇ ਪੰਜ ਸੱਤ ਜਿਹੜੇ ਡਿੱਪਰ ਨੇ ਇੱਥੇ ਮੰਗਵਾਏ ਗਏ ਨੇ ਗਿੱਲ ਸਾਹਿਬ ਵੱਲੋਂ। ਕਿਤੇ ਨਾ ਕਿਤੇ ਸਮਾਜ ਸੇਵਾ ਦਾ ਕੰਮ ਕਰ ਰਹੇ ਨੇ, ਜੋ ਕੰਮ ਹਲਕੇ ਦੇ ਐਮਐਲਏ ਨੂੰ ਅਨਮੋਲ ਗਗਨ ਮਾਨ ਹੋਣਾ ਨੂੰ ਕਰਨੇ ਚਾਹੀਦੇ ਨੇ, ਪਰ ਕਿਤੇ ਨਾ ਕਿਤੇ ਸਮਾਜ ਸੇਵੀ ਹੁਣ ਅੱਗੇ ਆ ਰਹੇ ਨੇ। ਹਾਲਾਂਕਿ ਇਹ ਭਾਜਪਾ ਦੇ ਵਿੱਚ ਜੁਆਇਨ ਕੀਤੀ ਹੈ, ਕੁਝ ਹੀ ਦਿਨ ਪਹਿਲਾਂ ਸੋ ਹਲ ਇਹਨਾਂ ਨੇ ਆਪਣਾ ਫਰਜ਼ ਸਮਝਿਆ, ਪਿੰਡ ਨਿਵਾਸੀ ਇਕੱਠੇ ਹੋ ਕੇ ਗਿੱਲ ਸਾਹਿਬ ਕੋਲ ਗਏ ਸੀਗੇ ਤੇ ਇਹਨਾਂ ਨੇ ਦੱਸਿਆ ਵੀ ਸਾਡੀ ਢਾਈ ਤਿੰਨ ਕਿਲੋਮੀਟਰ ਦੀ ਸੜਕ ਹੈ, ਬਹੁਤ ਜ਼ਿਆਦਾ ਖਸਤਾ ਹਾਲਤ ਹੈ, ਵੀ ਥੋੜ੍ਹਾ ਦੇਖਿਆ ਜਾਵੇ। ਅੱਜ ਹੀ ਦੋ ਦਿਨਾਂ ਬਾਅਦ ਹੀ ਐਕਸ਼ਨ ਦਾ ਰਿਐਕਸ਼ਨ ਕੀਤਾ ਗਿੱਲ ਸਾਹਿਬ ਨੇ, ਕਿਤੇ ਨਾ ਕਿਤੇ ਪੂਰੀ ਟੀਮ ਨਾਲ, ਮਤਲਬ ਕਿ ਪੂਰੇ ਪ੍ਰਬੰਧਾਂ ਨਾਲ। ਦੇਖ ਸਕਦੇ ਹੋ ਤਸਵੀਰਾਂ ਦਿਖਾਈ ਜਾਣ ਵੀ ਗਿੱਲ ਸਾਹਿਬ ਇੱਥੇ ਪਹੁੰਚੇ ਨੇ। ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ ਆਪਣਾ?
ਮੋਜੀ ਸਿੰਘ ਜੀ।
ਹਾਂਜੀ।
ਅਸੀਂ ਤਾਂ ਐਂ ਕਰਦੇ ਜੀ, ਤਹਿ ਦਿਲ ਤੋਂ ਜੀ ਗਿੱਲ ਸਾਹਿਬ ਦਾ ਧੰਨਵਾਦ ਕਰਦੇ ਹਾਂ।
ਹਾਂਜੀ।
ਉਹ ਦਿਨ ਥਾ ਜੀ ਜਿਸ ਦਿਨ ਵੋਟ ਮੰਗਣ ਆਈ ਜੀ, ਮੈਂ ਕੱਖ ਵੱਢਦਾ ਥਾ, ਕੱਖ ਵੱਢਦਾ ਕੋਲ ਗਈ ਸੀ ਜੀ ਉੱਥੇ, ਮੈਂ ਆ ਕਰੂੰਗੀ ਆ ਕਰੂੰਗੀ, ਮੈਂ ਕਿਸਾਨਾਂ ਦਾ ਇਹ ਫਾਇਦਾ ਕਰੂੰਗੀ। ਸਿਰਫ ਜੀ ਪਿੰਡ ਵਿੱਚ ਦੋ ਵਾਰ ਆਈ ਹੈ, ਉਹ ਵੀ ਵੋਟਾਂ ਨੂੰ ਜੀ।
ਵੋਟਾਂ ਤੋਂ ਬਾਅਦ ਨਹੀਂ ਆਏ?
ਨਹੀਂ ਆਏ ਜੀ। ਹੋਰ ਤੋਂ ਕਿਆ ਜੀ, ਸਾਡੀ ਪੰਚਾਇਤ ਨੂੰ ਸਟੇਡੀਅਮ ਬਣਾਇਆ ਥਾ ਜੀ।
ਹਾਂਜੀ।
ਇਹ ਵੀ ਹੈ, ਇਹ ਵੀ ਖੋਲ ਨਹੀਂ ਰਹੇ ਥੇ।
ਹਾਂਜੀ।
ਇੱਥੇ ਜੀ ਇੱਕ ਨਸ਼ਾ ਕੇਂਦਰ ਛਟਾਓ ਜੀ, ਐਸਡੀਓ ਕੋਲ ਲੇਡੀਜ਼ ਆਈ ਥੀ ਜੀ।
ਹਾਂਜੀ।
ਸਾਡੇ ਪੰਚਾਇਤ ਨੇ ਪਿੰਡ ਨੂੰ ਜੀ ਉਹਦਾ ਅੱਗੇ ਬੇਨਤੀ ਕਰੀ ਬਈ ਲੋਕ ਸਾਨੂੰ ਗਾਲਾਂ ਕੱਢਦੇ, ਇੰਨੀ ਮਹਿੰਗੀ ਜ਼ਮੀਨ ਦਿੱਤੀ ਹੈ ਵੀ ਇਹਨੂੰ ਇਹਨੂੰ ਖੋਲਣਾ ਨਹੀਂ ਜਾ ਰਹੇ ਤੇ ਇਹਨੂੰ ਵੀ ਨਹੀਂ ਖੋਲਣਾ ਚਾਹ ਰਹੇ ਥੇ ਜੀ। ਇਹ ਵੀ ਇੱਕ ਐਸਡੀਐਮ ਲੇਡੀ ਸੀ, ਉਹਨੂੰ ਖੁਲਾਇਆ ਜੀ।
ਠੀਕ ਹੈ ਬਾਈ। ਹੋਰ
ਪਿੰਡ ਨੂੰ ਸੜਕ ਬਣਨੀ ਬਹੁਤ ਖੁਸ਼ੀ ਦੀ ਗੱਲ ਹੈ। ਕੋਈ ਰਿਸ਼ਤੇਦਾਰ ਨਹੀਂ ਆ ਗਿਆ ਰਾਜੀ, ਕੋਈ ਖਬਰਸਾਰ ਨਹੀਂ ਆ ਸਕਦਾ ਰਿਸ਼ਤੇਦਾਰ, ਇੰਨਾ ਬੁਰਾ ਹਾਲ ਹੈ ਜੀ ਸੜਕ ਦਾ।
ਕੋਈ ਐਮਰਜੈਂਸੀ ਪੈ ਜਾਵੇ, ਮੈਂ ਕਹਿੰਦਾ ਪੰਦਰਾਂ ਵੀਹ ਮਿੰਟ ਤਾਂ ਉਰੇ ਲੱਗ।
ਬਹੁਤ ਸ਼ੁਕਰ ਮਨਾ ਰਹੇ ਹਾਂ ਵੀ ਜਿਹੜੀ ਅੱਜ ਸੜਕ ਬਣ ਗਈ, ਸਾਡਾ ਪੈਚ ਇਲਾਕੇ ਵੀ ਸੁਧਰ ਰਹੀ ਸੜਕ, ਬਹੁਤ ਹੈ ਜੀ, ਧੰਨਵਾਦ। ਹਾਂਜੀ ਹਾਂ।
ਐਮਰਜੈਂਸੀ ਪੈ ਜਾਵੇ ਜਾ ਨਹੀਂ ਸਕਦਾ ਜੀ ਬਾਹਰ ਕੋਈ ਬੰਦਾ, ਕੋਈ ਰਾਤ ਬਰਾਤ ਕੋਈ ਐਮਰਜੈਂਸੀ ਪੈ ਜਾਵੇ ਕਿੱਦਾਂ ਜਾਊਗਾ ਜੀ?
ਚੰਡੀਗੜ੍ਹ ਤੋਂ ਅਸੀਂ ਚੰਡੀਗੜ੍ਹ ਦੇ ਇੰਨੇ ਨੇੜੇ ਏ, ਪਰ ਸਾਡੀ ਹਾਲਤ ਇਹੀ ਜੀ ਹੈ ਵੀ ਜਿਵੇਂ ਅਸੀਂ ਕਿਤੇ ਬਾਰਡਰ ਏਰੀਆ 'ਚ ਰਹਿੰਦੇ
ਸਾਨੂੰ ਦੋ ਕਿਲੋਮੀਟਰ ਅੱਧੇ ਘੰਟੇ 'ਚ ਨਿਕਲਦਾ ਜੀ, ਜੇ ਆਪਾਂ ਗੱਡੀ ਤੇ ਜਾਈਏ ਹੌਲੀ ਹੌਲੀ, ਮਤਲਬ ਟੋਏ ਇੰਨੇ ਆ, ਮੋਟਰਸਾਈਕਲ ਤੇ ਤਾਂ ਬੰਦਾ ਜਾ ਹੀ ਨਹੀਂ ਸਕਦਾ
ਵੀਰੇ। ਅੱਠ ਅੱਠ ਦਸ ਦਸ ਲੱਖ ਰੁਪਈਆ ਰੋਡ ਟੈਕਸ ਦਿੰਨੇ ਆ ਆਪਾਂ, ਮਤਲਬ ਕਿ ਤੁਹਾਨੂੰ ਪਤਾ ਹੀ ਹੈ ਵੀ ਐਕਸ ਸ਼ੋਰੂਮ ਪ੍ਰਾਈਸ ਕਿੰਨਾ ਹੁੰਦਾ, ਉਹਦੇ ਬਾਅਦ ਟੈਕਸ ਕਿੰਨਾ ਹੁੰਦਾ ਏ। ਪਰ ਇੰਨਾ ਟੈਕਸ ਦੇਣ ਦੇ ਬਾਵਜੂਦ ਵੀ ਸਾਡੀ ਹਾਲਤ ਇਹੀ ਜੀ ਹੋਈ ਵੀ ਹੈ ਵੀ ਰੱਬ ਦਾ ਹੀ ਨਾਂ ਹੈ। ਅਸੀਂ ਕਿਸੇ ਦਾ ਮੰਨ ਲਓ ਵੀ ਐਂ ਨਹੀਂ ਕਹਿੰਦੇ ਵੀ ਕਿਸੇ ਨੇ ਕਰਿਆ ਨਹੀਂ ਆ, ਅਸੀਂ ਕਿਸੇ ਪਾਸ ਜਾਈਏ, ਯਾਰ ਦੱਸਣ ਦੀ ਲੋੜ ਕਾਹਤੇ ਪਵੇ ਕਿਸੇ ਨੂੰ, ਸਭ ਨੂੰ ਪਤਾ ਹੋਣਾ ਚਾਹੀਦਾ ਏ।
ਉਹਦਾ ਦੇਖਦਾ
ਹੁਣ ਸਾਨੂੰ ਪਤਾ ਵੀ ਸਾਡੇ ਨਾਲ ਅਸੀਂ ਕਿਵੇਂ ਲੰਘਦੇ ਆਂ, ਹੋਰ ਹਲਕਿਆਂ 'ਚ ਰੋਡ ਦੇਖਦੇ ਆਂ, ਇੰਨੇ ਵਧੀਆ ਰੋਡ ਐ, ਸਭ ਪਾਸੇ ਰੋਡ।
ਆਪਣੇ ਹਲਕੇ ਦੇਖਦੇ ਕਿਤੇ ਨੇ ਸਾਰੇ ਪਾਸੇ ਟੁੱਟੇ ਹੋਏ ਨੇ ਬਾਈ,
ਸਾਰੇ ਪਾਸੇ ਬਾਈ ਰੋਡਾਂ ਦਾ ਬੁਰਾ ਹਾਲ ਹੈ ਸਾਡਾ। ਅਸੀਂ ਤਾਂ ਸਾਡੀ ਤਾਂ ਸਾਰੇ ਕਿਤੇ ਨੂੰ ਕਨੈਕਟੀਵਿਟੀ ਟੁੱਟੀ ਪਈ ਹੈ। ਆਹ ਰੁੜਕੀ ਵਾਲਾ ਪੁਲ ਟੁੱਟਿਆ ਵਾ ਇਹ, ਅਸੀਂ ਨਿਊ ਚੰਡੀਗੜ੍ਹ ਨਹੀਂ ਜਾ ਸਕਦੇ, ਕੁਰਾਲੀ ਨੂੰ ਨਹੀਂ ਜਾ ਸਕਦੇ, ਕਿੱਧਰ ਨੂੰ ਜਾਈਏ ਜੀ? ਹੁਣ ਅਸੀਂ ਕਿਹਦੇ ਕਿਹਦੇ ਨਾਲ ਮੱਥਾ ਮਾਰੀਏ? ਜੇ ਅਸੀਂ ਇੱਕ ਦਿਨ ਕੋਈ ਆਪਣਾ ਟੈਕਸ ਜੋ ਵੀ ਸਰਕਾਰ ਨੂੰ ਦਿੰਨੇ ਆ, ਸਾਡਾ ਇੱਕ ਦਿਨ ਲੇਟ ਹੁੰਦਾ, ਸਾਨੂੰ ਤੇ ਪਲਾਂਟੀ ਲਾ ਦਿੰਨੇ ਆ। ਜੇ ਸਾਡਾ ਬਿਜਲੀ ਦਾ ਬਿੱਲ ਵੀ ਇੱਕ ਦਿਨ ਲੇਟ ਹੁੰਦਾ, ਸਾਡੇ ਤੇ ਜਦੀ ਪਲਾਂਟੀ ਲੱਗਦੀ ਹੈ। ਅਸੀਂ ਰੋਡ ਟੈਕਸ ਟੈਕਸ ਗੱਡੀਆਂ ਦੇ ਜਿਹੜੇ ਪ੍ਰਾਈਵੇਟ ਗੱਡੀਆਂ ਚਲਾਉਨੇ ਆ, ਜੇ ਉਹ ਟੈਕਸ ਨਹੀਂ ਭਰਦੇ, ਇੱਕ ਦਿਨ ਲੇਟ ਹੁੰਦਾ, ਕਿੰਨਾ ਕਿੰਨਾ ਫਾਈਨ ਠੋਕਦੇ ਆ।
ਹੱਕਾਂ ਦੀ ਗੱਲ ਆਉਂਦੀ ਹੈ ਫੇਰ ਮਤਲਬ ਕਿ ਗਰਾਊਂਡ ਲੈਵਲ ਤੇ ਗੱਲਾਂ ਕੁਝ ਹੋਰ ਹੈ
ਬਾਈ, ਫਿਰ ਜੁੱਤੀਆਂ ਏ ਖਾਈ ਚਲੋ ਜਿੰਨੀਆਂ ਖਾਣੀਆਂ ਏ, ਜੇ ਕੋਈ ਬੋਲਦਾ ਏ ਉਹਦੇ ਖਾਤਰ ਛਿੱਤਰ ਏ।
ਇਹ ਬੇਨਤੀ ਹੋਇਆ ਸਾਡੀ, ਲੋਕਾਂ ਨੂੰ ਇਕੱਠੇ ਹੋਣਾ ਚਾਹੀਦਾ ਏ। ਲੀਡਰਾਂ ਨੂੰ ਵੀ ਬੇਨਤੀ ਹੈ ਵੀ ਇੰਨਾ ਧੱਕਾ ਸਾਡੇ ਨਾਲ ਨਾ ਕਰੋ, ਸਾਡੇ ਬਾਰੇ ਸੋਚੋ ਮਾੜਾ ਮੋਟਾ। ਦੇਖੋ, ਅਸੀਂ ਵੀ ਤੁਹਾਡੇ ਤੁਹਾਡੇ ਵਰਗੇ ਹੋ ਆ। ਜਦ ਵੋਟਾਂ ਲੈਣ ਆਉਂਦੇ, ਜਦ ਅਸੀਂ ਤੁਹਾਡੇ ਵਰਗੇ ਹੁੰਨੇ ਆ, ਵੋਟਾਂ ਦੇ ਬਾਅਦ ਅਸੀਂ ਹੋਰ ਲੱਗਦਾ ਵੀ ਕਿਸੇ ਹੋਰ ਗ੍ਰਹਿ ਤੋਂ ਆ ਜਾਂਦੇ, ਫਿਰ ਸਾਡੇ ਬਾਰੇ ਜਮਾਂ ਨਹੀਂ ਸੋਚਿਆ ਜਾਂਦਾ।
ਠੀਕ ਹੈ ਜੀ।
ਸਾਡੀ ਬੇਨਤੀ ਹੈ ਸਾਡੀ ਵੀ ਸੜਕ ਦਾ ਆ, ਚਲੋ ਇਹ ਤਾਂ ਇੱਕ ਟੈਂਪਰੇਰੀ ਕੰਮ ਹੈ ਜੀ।
ਸੜਕ ਦਾ ਸਾਡੀ ਪੈਚ ਲਾਤੇ ਜੀ।
ਸਾਡੀ ਬੇਨਤੀ ਹੈ ਵੀ ਇਹਨੂੰ ਪੱਕੇ ਤੌਰ ਤੇ ਸਵਾਰਿਆ ਜਾਵੇ। ਇੱਕ ਛੋਟਾ ਜਿਹਾ ਟੋਟਾ ਸਾਡਾ ਉਰੇ ਤੇ, ਜਦੋਂ ਤੁਸੀਂ ਜਾਓਗੇ ਕਿਲੋਮੀਟਰ ਦਾ, ਉਹ ਪੈਟਰੋਲ ਪੰਪ ਵਾਲੇ ਰੋਡ ਤੇ, ਨਿਊ ਚੰਡੀਗੜ੍ਹ ਵਾਲੇ ਰੋਡ ਤੇ ਜੁੜਦਾ ਏ। ਉਹਨੂੰ ਵੀ ਬੇਨਤੀ ਹੈ ਵੀ ਭਾਈ ਉਹਨੂੰ ਵੀ ਜੋੜੋ ਜੀ, ਉਹਨੂੰ ਵੀ ਕਰੋ। ਸਾਡੀ ਐਮਐਲਏ ਸਾਹਿਬ ਨੂੰ ਵੀ ਬੇਨਤੀ ਹੈ ਵੀ ਇਹ ਟੈਂਪਰੇਰੀ ਕੰਮ ਹੈ ਇਹ ਤਾਂ। ਚਲੋ ਗਿੱਲ ਸਾਹਿਬ ਨੇ ਸਾਡੀ ਬੇਨਤੀ ਸੁਣ ਲਈ।
ਠੀਕ ਹੈ ਜੀ।
ਆਹੀ ਪਿੰਡ ਹੈ ਇੱਕ?
ਹਾਂਜੀ ਹਾਂਜੀ, ਮੈਂ ਸਕੂਲ ਦੀ ਬੱਸ ਲੈ ਕੇ ਜਾਂਦਾ ਜੀ, ਬੱਚਿਆਂ ਦਾ ਵੀ ਬਹੁਤ ਬੁਰਾ ਹਾਲ ਹੈ। ਇੱਕ ਦਿਨ ਬੰਦਾ ਬਿਮਾਰ ਹੋ ਗਿਆ ਸਾਡੇ ਪਿੰਡ ਦਾ, ਉਹਨੂੰ ਅਸੀਂ ਅੱਧੇ ਪੌਣੇ ਘੰਟੇ ਵਿੱਚ ਹਸਪੀਟਲ ਪਹੁੰਚਾਇਆ।
ਹਾਂਜੀ। ਅੱਧੇ ਪੌਣੇ ਘੰਟੇ?
ਹਾਂ, ਇੰਨੀ ਔਖੀ ਹੈ, ਜਿਹੜਾ ਪੰਜ ਸੱਤ ਮਿੰਟ ਦਾ ਰਸਤਾ ਸਾਨੂੰ ਅੱਧੇ ਪੌਣੇ ਘੰਟੇ ਵਿੱਚ ਪਹੁੰਚਾਉਣਾ ਪਿਆ। ਗਿੱਲ ਸਾਹਿਬ ਦਾ ਬਹੁਤ ਧੰਨਵਾਦ ਹੈ ਜਿਹਨੇ ਸਾਨੂੰ ਚੱਲਣ ਜੋਗੇ ਕਰਤਿਆ। ਸਾਨੂੰ ਸਕੂਲ ਦੇ ਬੱਚਿਆਂ ਬਾਰੇ ਵੀ ਬੜੀ ਪ੍ਰੋਬਲਮ ਆਉਂਦੀ ਹੈ, ਕਿੰਨੀ ਉਰੇ ਮਤਲਬ ਪੰਦਰਾਂ ਵੀਹ ਵੀਹ ਮਿੰਟ ਦਾ ਟਾਈਮ ਸਾਡਾ ਟੁੱਟਦਾ ਏ। ਇਸ ਕਰਕੇ ਗਿੱਲ ਸਾਹਿਬ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਚੱਲਣ ਜੋਗਾ ਕਰਿਆ। ਸਾਡੇ ਲਈ ਮੌਜੂਦਾ ਮੰਤਰੀ ਉਹੀ ਹੈ ਸਾਡੇ।